ਮੈਂ ਝੂਠ ਨਹੀਂ ਬੋਲ ਰਹੀ।
ਹਾਂ।
ਮੇਰੇ ਪਿਓ ਨੇ ਸਾਨੂੰ ਕੁੱਟਿਆ ਵਾ।
ਹੂੰ
ਉਹ ਆ- ਸ਼ੁਰੂ ਤੋਂ ਸ਼ੁਰੂ ਤੋਂ ਨੇ ਗਾਤਰਾ ਪਾਇਆ, ਗਾਤਰਾ ਲਾ ਕੇ ਸੌਂਦਾ ਸੀ।
ਹੂੰ ਹੂੰ ਪਰ ਤੇਰੇ ਪਿੰਡ ਵਾਲੇ ਕਿਉਂ ਨਹੀਂ ਤੁਹਾਡਾ ਸਪੋਰਟ ਕਰ ਰਹੇ?
ਨਹੀਂ ਕਰ ਰਹੇ, ਨਾ ਕਰਨ।
ਅਸੀਂ ਅੰਮ੍ਰਿਤਧਾਰੀ ਸਿੰਘ ਆ, ਸੰਨ ਅੱਸੀ ਤੋਂ ਅਸੀਂ ਮਹਾਰਾਜ ਦੇ ਲੜ ਲੱਗੇ ਹੋਏ ਆ।
ਜੀ।
ਕੋਈ ਸ਼ਰਾਬ ਨਹੀਂ, ਕੋਈ ਮੀਟ ਨਹੀਂ, ਕੋਈ ਕਿਸੇ ਕਿਸਮ ਦਾ ਆਪਾਂ ਨਸ਼ਾ ਨਹੀਂ ਕਰਦੇ, ਕਿਉਂਕਿ ਆ ਗੁਰੂ ਘਰ ਦੇ ਅੱਗੇ ਖੜੇ ਆ, ਕਿਉਂਕਿ ਆਪਣਾ ਕੰਮ ਹੈ ਮਿਹਨਤ ਵਾਲੇ ਬੰਨੇ।
ਅੱਛਾ। ਹੂੰ ਹੂੰ
ਪਿਓ ਸਾਡਾ ਸੀ, ਵਿਆਹਿਆ ਮੇਰੀ ਮਾਂ ਨਾਲ, ਸਾਨੂੰ ਪਤਾ ਨਸ਼ਾ ਕਰਦਾ ਕਿ ਨਹੀਂ ਕਰਦਾ।
ਹੂੰ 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 ਸਾਰਾ ਪਿੰਡ, ਸਾਰਾ ਪਿੰਡ ਮੇਰੇ ਕੋਲ ਵੀਡੀਓ ਪਈਆਂ ਨੇ, ਹੁਣੇ ਤੁਹਾਨੂੰ ਦਿਖਾ ਕੇ ਜਾਵਾਂਗਾ।
ਪਿੰਡ ਦਾ ਬੰਦਾ ਆਇਆ ਤੇ ਇੱਕ ਮਿੰਟ, ਸਾ- ਸਾਰਾ ਪਿੰਡ ਜੇ ਜੇ ਸਾਰਾ ਪਿੰਡ ਉਹਦੇ ਨਾਲ ਸੀ।
ਸਾਰਾ ਪਿੰਡ, ਪਿੰਡ ਦੀ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਇੱਕ ਮਿੰਟ ਰੁਕ।
ਮੇਰੇ ਮੁੰਡੇ ਨੇ ਜੰਮਦੇ ਨੇ ਨਾ ਮੂੰਹ 'ਚ ਮੀਟ ਪਾਇਆ, ਨਾ ਅੰਡਾ ਪਾਇਆ, ਕੁਛ ਨਹੀਂ ਖਾਧਾ।
ਅੱਛਾ। ਸ਼ਰਾਬ?
ਮੈਂ ਨੇ ਉੱਕ ਹੱਥ ਨਹੀਂ ਲਾਇਆ, ਸ਼ਰਾਬ ਵਾਲੇ ਬੰਦੇ ਦੇ ਕੋਲ ਨਹੀਂ ਖਲੋਂਦਾ।
ਹੂੰ। ਅੱਛਾ, ਤੇ ਕਹਿੰਦੇ ਜ਼ਮੀਨ ਵੇਚ ਵੀ ਜ਼ਮੀਨ ਵੇਚ ਵਗੈਰਾ ਵੀ ਵੇਚ ਦਿੱਤੀ ਆ, ਘਰ ਵੀ ਵੇਚ ਦਿੱਤਾ ਆ।
ਨਹੀਂ ਨਹੀਂ, ਨਾ ਹੀ ਜ਼ਮੀਨ ਵੇਚੀ ਆ।
ਹੂੰ।
ਅਸੀਂ ਕੇਸ ਲਾਇਆ ਹੋਇਆ ਵਾ। ਸਾਡਾ ਜਿੰਨੀਆਂ ਸਟੱਡੀ ਦੇ ਖਰਚੇ ਨੇ, ਸਾਨੂੰ ਸਾਡੀ ਸਟੱਡੀ ਦੇ ਖਰਚੇ ਚਾਹੀਦੇ ਨੇ।
ਹੂੰ
ਅਸੀਂ ਚੌਦਾਂ ਸਾਲ ਹੋ ਗਏ ਅਸੀਂ ਚੁੱਪ ਬੈਠੇ ਆ, ਅਸੀਂ ਬੋਲੇ ਨਹੀਂ।
ਹੂੰ
ਹੁਣ ਵੀਡੀਓ ਵਾਇਰਲ ਹੋ ਗਈ, ਹੁਣ ਨਿਆਣੇ ਚੇਤੇ ਆ ਗਏ।
ਹੂੰ
ਇੱਕ
ਮੈਡਮ ਨੇ ਆਖਿਆ ਕਿ ਤੂੰ ਛੇ ਮਰਲੇ ਮ- ਲੈ ਲਾ ਥਾਂ ਦੇ।
ਅੱਛਾ, ਮਤਲਬ ਤਿੰਨ ਹਿੱਸੇ, ਇੱਕ ਅ, ਮੁੰਡੇ ਦਾ, ਇੱਕ ਕੁੜੀ ਦਾ ਤੇ ਇੱਕ ਤੁਹਾਡਾ, ਉਹ ਆਪਣੇ ਉਹਦਾ, ਤਿੰਨ ਹਿੱਸੇ।
ਆਂਦੀ ਨਹੀਂ, ਛੇ ਮਰਲੇ ਨਹੀਂ ਮੈਂ ਲੈਣੇ, ਮੈਂ ਤਾਂ ਉਹਦਾ ਹਾਂ ਛੇ ਮਰਲੇ ਤਾਂ ਮੰਗਦੀ ਤੇ ਦੋ ਮਰਲੇ ਮੈਂ ਅੱਠਾਂ ਮਰਲੇ ਮੈਂ ਰੱਖ ਲੈਣਾ।
ਅੱਛਾ। ਹੂੰ ਹੂੰ। ਅੱਛਾ।
ਫਿਰ ਇਹਨੇ ਆਖਿਆ ਕਿ ਅਸੀਂ ਪੰਜ ਲੱਖ ਲੈ ਕੇ ਵਿਖਾਵਾਂਗੇ, ਤੇ ਭਰਾ ਮੇਰਾ ਆਣ ਕੇ ਫਾਹ ਲੈ ਕੇ ਮਰ ਗਿਆ, ਬਲਵਿੰਦਰ ਸਿੰਘ।
ਅੱਛਾ। ਅੱਛਾ। ਹੂੰ।
ਤੇ ਇਹਦੇ ਚੱਕਰ ਦੇ ਵਿੱਚ ਹੀ
ਇਹਦੇ ਇਹਦੇ ਚੱਕਰ 'ਚ ਹੀ।
ਪਿੰਡ ਦੇ ਵਿੱਚ ਨਾ ਹੋਰ ਵੀ ਲੋਕ ਹੁੰਦੇ ਆ, ਮੋਤਬਾਰ ਵਸਦੇ ਆ, ਪੰਚਾਇਤ ਹੁੰਦੀ ਪਿੰਡ ਦੀ, ਤੁਸੀਂ ਉਹਨਾਂ ਕੋਲ ਸ਼ਿਕਾਇਤ ਨਹੀਂ ਕੀਤੀ ਆਪਣੇ ਪਿਓ ਦੀ ਵੀ ਸਾਨੂੰ ਨਸ਼ਾ ਕਰਕੇ ਕੁੱਟਦਾ ਮਾਰਦਾ?
ਹਾਂਜੀ, ਉਹਨਾਂ ਨੇ ਸਾਡਾ ਕਈ ਵਾਰੀ ਸਮਝੌਤਾ ਕਰਾਇਆ ਸੀ, ਪਰ ਜਿਹੜਾ ਬੰਦਾ ਇੱਕ ਗਲਤੀ ਹੁੰਦੀ ਆ ਇੱਕ ਵਾਰੀ, ਬਾਰ-ਬਾਰ ਗਲਤੀ ਨਹੀਂ ਹੁੰਦੀ।
ਹਾਂ। ਹਾਂ। ਅੱਛਾ।
ਠੀਕ ਆ, ਇਹ ਤਾਂ ਬੰਦਾ ਪੱਕਾ ਹੋ ਗਿਆ ਸੀ ਕੁੱਟ ਮਾਰ ਤੇ।
ਹਾਂ ਬੇਟਾ,
ਉਹ ਮੇਰੇ ਮੁੰਡੇ ਨੂੰ ਆਪੇ ਛੱਟੀ ਜਾਂਦੀਆਂ, ਕਰੀ ਜਾਂਦੀਆਂ ਆ, ਮੈਂ ਕੀ ਕਹਿ ਸਕਦੀ।
ਅੱਛਾ।
ਬਾਕੀ ਤੁਸੀਂ ਫਿਰ ਚੋਂ ਵੇਖ ਲਿਆ,
ਹੂੰ
ਹਰ ਕੋਈ ਸਾਡੀ ਸਹਿਮਤ ਆ, ਸਾਰੇ ਸਾਡੇ ਸਹਿਮਤ ਆ।
ਹੂੰ।
ਮਾਂ ਸਿਖਾ ਰਹੀ ਆ ਤੇ ਕੁੜੀ ਅੱਗੇ ਬੋਲ ਰਹੀ ਆ ਕਿ ਪੁੱਤ ਤੂੰ ਏਦਾਂ ਬੋਲਦੇ ਆਪਾਂ ਨੂੰ ਪੈਸੇ ਆਉਣਗੇ।
ਮਤਲਬ ਕੁੜੀ ਨੂੰ ਮੋਹਰਾ ਬਣਾ ਕੇ ਯੂਜ਼ ਕੀਤਾ ਜਾ ਰਿਹਾ।
ਹਾਂ ਹਾਂ, ਬਸ ਆਪ ਰਮਾਨਾ ਕਰਕੇ ਬੈਠੀ ਹੁੰਦੀ ਪਾ ਕੇ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਅੱਜ ਪਹੁੰਚੇ ਆ ਦੀਨੇਵਾਲ ਪਿੰਡ ਦੇ ਵਿੱਚ ਤੇ ਕਾਫੀ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਵੀ ਇੱਕ ਕੁੜੀ, ਇੱਕ ਧੀ ਜਿਹੜੀ ਆ ਪੁਲ ਦੇ ਥੱਲੇ ਚਾਹ ਦਾ ਸਟਾਲ ਲਾ ਰਹੀ ਆ। ਬਹੁਤ ਵੀਡੀਓ ਵਾਇਰਲ ਹੋ ਰਹੀਆਂ ਸੀ। ਉਦੋਂ ਅਸੀਂ ਵੀ ਕੁੜੀ ਨੂੰ ਕਾਲ ਕੀਤੀ ਵੀ ਕੁੜੀਏ ਕੀ ਕੰਮ ਕਰਨਾ ਚਾਹੁੰਦੀ ਆ? ਉਹਨੇ ਕਿਹਾ ਵੀ ਮੈਂ ਕੁਛ ਆਪਣਾ ਬਿਜ਼ਨਸ ਕ੍ਰੀਏਟ ਕਰਨਾ ਚਾਹੁੰਦੀ ਆ। ਅਸੀਂ ਵੀ ਉਹਦੀ ਹੈਲਪ ਵਾਸਤੇ ਉਹਨੂੰ ਕਾਲ ਕੀਤੀ, ਰੈਡੀ ਸੀ ਸਾਰਾ ਸਾਡਾ ਸਾਰਾ ਸਮਾਨ, ਪਰ ਕਿਤੇ ਨਾ ਕਿਤੇ ਕੋਈ ਗੱਲ ਆ ਜਾਂਦੀ ਆ ਵਿੱਚੋਂ। ਤੇ ਅੱਜ ਸਾਨੂੰ ਜਦੋਂ ਉਹਦੀ ਇੰਟਰਵਿਊ ਵਾਚ ਕੀਤੀਆਂ, ਕਾਫੀ ਵੀਡੀਓ ਦੇਖੀਆਂ, ਉਹਦੇ ਵਿੱਚ ਉਹਨਾਂ ਨੇ ਨਾ ਆਪਣੇ ਪਿਤਾ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਜਿਹੜੇ ਸੀ ਲਾਏ ਆ ਵੀ ਪਿਤਾ ਸਾਡਾ ਡਰੱਗਿਸਟ ਆ, ਪਿਤਾ ਸਾਡਾ ਸ਼ਰਾਬੀ ਆ, ਪਿਤਾ ਸਾਡਾ ਕੁੱਟਮਾਰ ਕਰਦਾ ਆ, ਨਸ਼ਿਆਂ ਨਸ਼ੇ ਦੀ ਹਾਲਤ ਵਿੱਚ ਘਰ ਵੇਚ ਦਿੱਤਾ, ਪਰਿਵਾਰ ਦਾ ਕੱਲਾ ਕੱਲਾ ਸਮਾਨ ਵੇਚ ਦਿੱਤਾ, ਜ਼ਮੀਨ ਵੇਚ ਦਿੱਤੀ, ਕੁਛ ਸਾਡੇ ਕੋਲ ਹੈ ਨਹੀਂਗਾ। ਤੇ ਉਸ ਦੇ ਸਹਾਰੇ ਕੱਲ ਬਹੁਤ ਪੈਸਾ ਬੀਬੀ ਦੇ ਕੋਲ ਮੈਨੂੰ ਲੱਗਦਾ ਆ ਗਿਆ ਆਪਣੇ ਅੰਮ੍ਰਿਤਸਰ ਤੋਂ ਸਾਡੇ ਭਾਈ ਹੁਣੀ ਸੀ, ਉਹਨਾਂ ਨੇ ਵੀ ਉਹਨਾਂ ਨੂੰ ਕਾਫੀ ਸੇਵਾ ਭੇਜੀ ਆ ਜੀ। ਤੇ ਹੁਣ ਗੱਲ ਕਰਦੇ ਹਾਂ, ਹੁਣ ਸਿੱਧੇ ਪਹੁੰਚੇ ਆ, ਸਿੱਧੇ ਆਪਾਂ ਉਸੀ ਨਸ਼ਈ ਪਿਓ ਕੋਲ ਪਿਓ ਕੋਲ ਆਏ ਆ ਜਿਨ੍ਹਾਂ ਨੂੰ ਉਹਦੀ ਧੀ ਨੇ ਤੇ ਉਹਦੇ ਦੇ ਘਰ ਵਾਲੀ ਨੇ ਬਣਾਇਆ। ਬਜ਼ੁਰਗੋ, ਕੀ ਹਾਲ ਚਾਲ ਆ?
ਹਾਂਜੀ, ਠੀਕ ਠਾਕ ਜੀ ਮਹਾਰਾਜ।
ਠੀਕ ਠਾਕ ਹੋ?
ਹਾਂਜੀ, ਵਧੀਆ ਜੀ।
ਤੇ ਇਹ ਆ ਜੀ ਉਹ ਪਿਓ ਜਿਹੜਾ ਡੇਲੀ ਸ਼ਰਾਬ ਨਾਲ ਨਿੱਤ ਰੱਜਿਆ ਰਹਿੰਦਾ ਆ, ਡਰੱਗ ਕਰਦਾ ਆ, ਤੇ ਉਸ ਤੋਂ ਬਾਅਦ ਆਪਣੀ ਧੀ ਨੂੰ, ਬੱਚੇ ਨੂੰ ਤੇ ਆਪਣੀ ਘਰ ਵਾਲੀ ਨੂੰ ਕੁੱਟ ਮਾਰ ਕੇ ਘਰੋਂ ਬਾਹਰ ਕੱਢਿਆ।
ਹਾਂਜੀ,
ਬਜ਼ੁਰਗੋ, ਕੀ ਗੱਲ, ਕਿਉਂ ਘਰੋਂ ਕੱਢਦਾ ਉਹਨਾਂ ਨੂੰ?
ਇਹ ਤਾਂ ਜੀ ਬਿਲਕੁਲ ਝੂਠ ਆ ਜੀ।
ਜੀ
ਅਸੀਂ ਕਿਉਂਕਿ ਅਸੀਂ ਅੰਮ੍ਰਿਤਧਾਰੀ ਸਿੰਘ ਆ, ਸੰਨ ਅੱਸੀ ਤੋਂ ਅਸੀਂ ਮਹਾਰਾਜ ਦੇ ਲੜ ਲੱਗੇ ਹੋਏ ਆ।
ਜੀ।
ਕੋਈ ਸ਼ਰਾਬ ਨਹੀਂ, ਕੋਈ ਮੀਟ ਨਹੀਂ, ਕੋਈ ਕਿਸੇ ਕਿਸਮ ਦਾ ਆਪਾਂ ਨਸ਼ਾ ਨਹੀਂ ਕਰਦੇ, ਕਿਉਂਕਿ ਆ ਗੁਰੂ ਘਰ ਦੇ ਅੱਗੇ ਖੜੇ ਆ, ਕਿਉਂਕਿ ਆਪਣਾ ਕੰਮ ਹੈ ਮਿਹਨਤ ਵਾਲੇ ਬੰਨੇ।
ਅੱਛਾ। ਹੂੰ ਹੂੰ
ਇਹਨਾਂ ਦਾ ਜਦੋਂ ਕਰੈਕਟ ਬਹੁਤ ਜ਼ਿਆਦਾ ਖਰਾਬ ਹੋਇਆ, ਫਿਰ ਉਹਦਾ ਕਰਕੇ ਇਹ ਸਾਰੀ ਕਹਾਣੀ ਸਾਡੀ ਵਿਗੜੀ ਆ।
ਹੂੰ ਨਹੀਂ, ਕਰੈਕਟਰ ਕਿਹਦਾ ਖਰਾਬ ਸੀਗਾ?
ਕਰੈਕਟ ਘਰ ਦੀ ਦਾ, ਸ਼ਰਨਜੀਤ ਕੌਰ ਦਾ, ਤੇ ਬੇਟੇ ਬੇਟੀ ਦੇ ਉਦੋਂ ਮੇਰੇ ਛੋਟੇ ਸੀਗੇ ਜੇ ਬਿਲਕੁਲ ਬੱਚੇ।
ਅੱਛਾ ਅੱਛਾ। ਅੱਛਾ, ਬੱਚਿਆਂ ਦੀ ਉਮਰ ਕਿੰਨੀ ਕੁ ਸੀ ਉਸ ਟਾਈਮ?
ਉਮਰ ਕੁੜੀ ਮੇਰੀ ਹੈਗੀ ਕੋਈ ਪੰਜ ਕੁ ਸਾਲ ਦੇ ਲਾਗੇ ਬੰਨੇ, ਤੇ ਜਿਹੜਾ ਮੁੰਡਾ ਸੀਗਾ, ਮੁੰਡਾ ਮੇਰਾ ਦੋ ਸਾਲ ਤੋਂ ਛੋਟਾ ਸੀਗਾ, ਰਾਜਨਪ੍ਰੀਤ ਸਿੰਘ, ਤੇ ਕੌਣਪ੍ਰੀਤ ਕੌਰ ਕੁੜੀ ਤੇ ਸ਼ਰਨਜੀਤ ਕੌਰ ਘਰ ਦੀ।
ਅੱਛਾ, ਦੋ ਸਾਲ ਦਾ ਜੀ। ਅੱਛਾ। ਹੂੰ ਹੂੰ
ਇਹਨਾਂ ਨੇ ਫਿਰ ਜ਼ਿਆਦਾ ਹੱਥ ਮੇਰੀ ਕਰਾ ਦਿੱਤੀ ਤੇ ਮੈਂ ਹੱਥ ਪੱਲਾ ਜੋੜਿਆ, ਪਰ ਇਹ ਨਹੀਂ ਹਟੇ।
ਅੱਛਾ। ਹੂੰ ਅੱਛਾ।
ਫਿਰ ਉਹ ਤੋਂ ਬਾਅਦ ਥਾਣੇ ਜਾਣਾ ਪਿਆ।
ਇਹ ਜਿਹੜੇ ਮੈਟਰ ਹੋਏ ਸੀਗੇ, ਤੁਸੀਂ ਕਹਿੰਦੇ ਆ ਵੀ ਜਿਹੜੇ ਨਜਾਇਜ਼ ਸੰਬੰਧਾਂ ਨੂੰ ਤੁਸੀਂ ਮੂਹਰੇ ਲੈ ਕੇ ਆਏ ਹੋ, ਇਹ ਮੈਟਰ ਜਿਹੜੇ ਆ ਪਿੰਡ ਦੀ ਪੰਚਾਇਤ ਵਿੱਚ ਵੀ ਹੋਏ ਸੀਗੇ?
ਹਾਂਜੀ ਹਾਂ
ਆਈ ਸੀ ਗੱਲ ਪੰਚਾਇਤ ਦੇ ਵਿੱਚ ਇਹ?
ਹਾਂਜੀ, ਪੰਚਾਇਤ ਦਾ ਮੈਂ ਦੱਸਿਆ ਸੀ ਪਿੰਡ ਦਿਆਂ ਨੂੰ, ਉਹਨਾਂ ਨੇ ਵੀ ਆਖਿਆ, ਕਹਿੰਦੇ ਕਿ ਭਈ ਗਲਤ ਗੱਲ ਆ ਇਹ, ਤੁਸੀਂ ਘਰ ਬਹਿ ਕੇ ਨਜਿੱਠੋ ਇਹਦੇ ਨਾਲ।
ਹੂੰ ਅੱਛਾ।
ਅਸੀਂ ਫਿਰ ਜਿਹੜੇ ਵਿੱਚੋਂ ਦੋ ਕੁ ਬੰਦੇ ਹੈਗੇ ਉਹ ਦੋਗਲੇ ਸੀਗੇ, ਕਿਉਂ ਮੈਂ ਗੁਰੂ ਘਰ ਖਲੋਤਾ, ਮੈਂ ਝੂਠ ਨਹੀਂ ਮਾਰਦਾ।
ਅੱਛਾ। ਜੀ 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 ਜੀ।
ਦੋ ਕੁ ਬੰਦੇ ਦੋਗਲੇ ਸੀ ਤੇ ਉਹਨਾਂ ਨੇ ਕਦੀ ਉਹਦੇ ਵੱਲ ਦੀ ਗੱਲ ਕਰ ਦੇਣੀ, ਕਦੀ ਮੇਰੇ ਵੱਲ ਦੀ ਕਰ ਦੇਣੀ।
ਹੂੰ ਹੂੰ ਅੱਛਾ।
ਮੈਂ ਚੁੱਕ ਕੇ ਚੁੱਕ ਕੇ ਸਦਰ ਥਾਣੇ ਚਲੇ ਗਿਆ, ਮਾਤਾ ਨੂੰ ਪਾ ਲਿਆ ਵਿੱਚ ਆਟੋ ਦੇ।
ਹੂੰ
ਜਾ ਕੇ ਮੈਂ ਉਹਨੂੰ ਆਖਿਆ ਕਿ ਏਐਸਆਈ ਹੀ ਹਰਜੀਤ ਸਿੰਘ ਤੇ ਹੈਗਾ ਸੀਗਾ ਨਰੰਗ ਸਿੰਘ ਥਾਣੇਦਾਰ।
ਜੀ ਜੀ ਜੀ।
ਉਹਨਾਂ ਦੇ ਗਾੜੀ ਰੋਇਆ ਪਿੱਟਿਆ ਤੇ ਉਹਨਾਂ ਨੇ ਆਖਿਆ ਕਿ ਕੀ ਗੱਲ? ਮੈਂ ਕਿਹਾ ਜੀ ਆਹ ਗੱਲ ਆ, ਇਹ ਮੈਂ ਹਟਦੀ ਨਹੀਂ।
ਹੂੰ ਹੂੰ
ਉਹਨਾਂ ਫਿਰ ਮੇਰੀ ਸਾਲੀ ਨੂੰ ਤੇ ਸਾਂਢੂ ਨੂੰ ਅਗਲੇ ਦਿਨ ਸੱਦਿਆ, ਸੱਸ ਵੀ ਮੇਰੀ ਆ ਗਈ।
ਅੱਛਾ। ਹੂੰ
ਉਹਨਾਂ ਨੇ ਆਣ ਕੇ ਗੱਲਬਾਤ ਕੀਤੀ, ਕਹਿੰਦੇ ਦੱਸੋ ਕੀ ਗੱਲ?
ਹੂੰ
ਮੈਂ ਕਿਹਾ ਕਿ ਆਹ ਗੱਲ ਜੇ ਤੇ ਬਈ ਮੇਰੇ ਹੱਥ ਖੜੇ ਜੇ, ਇਹਨੂੰ ਲੈ ਜਾਓ, ਬਾਈ ਚਾਂਸ ਰੱਬ ਨਾ ਕਰੇ ਕਿਤੇ ਮੈਨੂੰ ਕੁਛ ਦੇ ਕੇ ਮਾਰ ਦੇ ਤੇ ਜਾਂ ਕਿਸੇ ਤੋਂ ਮਰਵਾ ਦੇ ਜਿਹਦੇ ਨਾਲ ਸੰਬੰਧ ਆ, ਤੇ ਫਿਰ ਮੈਂ ਕਿਹਾ ਕਿ ਕੰਮ ਵੱਧ ਜੂਗਾ, ਤੇ ਤੁਸੀਂ ਮੈਂ ਬੇਨਤੀ ਹੈ ਕਿ ਲੈ ਜਾਓ।
ਹੂੰ ਅੱਛਾ। ਹਾਂ। ਹੂੰ ਹੂੰ ਹੂੰ
ਉਹ ਲੈ ਗਏ ਆ, ਦੋ ਦਿਨ ਉਹਨਾਂ ਰੱਖਿਆ, ਤੀਜੇ ਦਿਨ ਫੇਰ ਘੱਲਤੀ ਆ।
ਹੂੰ
ਆਂਦੇ ਕਿ ਸਾਨੂੰ ਮੌਕਾ ਦੇ ਜਿੰਦਾ ਹਾਂ ਕੁਝ ਸਮਾਂ, ਛੇ ਮਹੀਨੇ ਮੌਕਾ ਦਿੱਤਾ।
ਹੂੰ
ਛੇ ਮਹੀਨੇ ਬਾਅਦ ਉਹਨੇ ਕੈਨੇਡਾ ਜਾਣਾ ਸੀ ਜਵਾਨ ਨੇ, ਉਹਨੇ ਥੱਲੇ ਦਸ ਹਜ਼ਾਰ ਰੁਪਇਆ ਗੇਟ ਦੇ ਸੁੱਟ ਦਿੱਤਾ।
ਅੱਛਾ।
ਦਸ ਹਜ਼ਾਰ ਮੇਰੇ ਹੱਥ ਆ ਗਿਆ।
ਹੂੰ ਹੂੰ
ਮੈਂ ਜੀ ਆਹ ਦਸ ਹਜ਼ਾਰ ਜਿਹੜਾ ਇਹ ਕਿੱਥੋਂ ਆਇਆ? ਇਹ ਮੇਰੀ ਸਹੇਲੀ ਨੇ ਦਿੱਤਾ। ਮੈਂ ਸਹੇਲੀ ਤੇ ਦੇਖ ਨਹੀਂ, ਮੈਨੂੰ ਸਹੇਲਾ ਹੀ ਦੇਣ ਡਿਆ।
ਅੱਛਾ।
ਮੈਂ ਉਹ ਜਵਾਨ ਦੇਖ ਪਿਆ ਮੈਨੂੰ, ਦਸ ਹਜ਼ਾਰ ਰੁਪਇਆ ਮੈਂ ਫੜ ਲਿਆ।
ਹੂੰ
ਫਿਰ ਮੈਂ ਉਹਨੂੰ ਆਖਿਆ, ਮੈਂ ਕਿਹਾ ਹੱਥ ਜੋੜੇ, ਆਪਾਂ ਪਰਿਵਾਰ ਨੂੰ ਪਾਲੀਏ, ਕਿਉਂ ਬੱਚੇ ਛੋਟੇ ਛੋਟੇ ਆ ਤੇ ਇਹਨਾਂ ਦੇ ਅਸਰ ਬੜਾ ਮਾੜਾ ਪੈਣ ਡਿਆ ਵਾ ਸੁਣ ਸੁਣ ਕੇ ਗੱਲਾਂ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਫਿਰ ਇਹ ਨਹੀਂ ਹਟੀ।
ਹੂੰ।
ਫਿਰ ਇਹਨੇ ਚੁੱਕਿਆ ਸਮਾਨ, ਮਾਂ ਪਿਓ ਨੂੰ ਤੇ ਸਾਲਿਆਂ ਨੂੰ ਲਿਆਣ ਕੇ ਤੇ ਖਡੂਰ ਸਾਹਿਬ ਚਲੇ ਗਈ ਆ।
ਅੱਛਾ
ਉੱਥੇ ਮਜਬੀ ਸਿੰਘ ਲੜਕਾ ਸੀ ਤੇ ਉਹਦੇ ਨਾਲ ਇਹਦਾ ਸੰਬੰਧ ਚਾਲੂ ਹੋ ਗਿਆ ਖਡੂਰ ਸਾਹਿਬ ਜਾ ਕੇ ਵੀ।
ਅੱਛਾ, ਖਡੂਰ ਸਾਹਿਬ ਜਾ ਕੇ ਵੀ।
ਫਿਰ ਉਸ ਤੋਂ ਬਾਅਦ ਖਡੂਰ ਸਾਹਿਬ ਜਾ ਕੇ ਤੇ ਫਿਰ ਉਹਨਾਂ ਨੇ ਇਹਨੂੰ ਤਪਲਾਇਆ ਵੀ ਆ, ਥੋੜ੍ਹਾ ਕੁੱਟਿਆ ਵੀ ਆ ਉਹਨਾਂ ਬੀਬੀਆਂ ਨੇ।
ਹੂੰ ਹੂੰ ਹੂੰ।
ਉਹ ਫਿਰ ਛੱਜਲਵੜੀ ਚਲੇ ਗਈ ਆ।
ਅੱਛਾ
ਉੱਥੋਂ ਜਾ ਕੇ ਮੇਰੇ ਤੇ ਕੇਸ ਕਰਤਾ, ਹਾਂ, ਕਿ ਛੇ ਬੋਤਲਾਂ ਸ਼ਰਾਬ ਦੀਆਂ ਪੀਂਦਾ, ਕੁੱਟਦਾ ਮਾਰਦਾ।
ਅੱਛਾ, ਫਿਰ ਤੁਹਾਡੇ ਤੇ ਕੇਸ ਹੋ ਗਿਆ। ਹੂੰ ਹੂੰ।
ਸਾਢੇ ਚਾਰ ਸਾਲ ਮੈਂ ਕੇਸ ਚੱਲਦਾ ਰਿਹਾ।
ਛੇ ਬੋਤਲਾਂ ਦਿਹਾੜੀ ਦੀਆਂ?
ਆਹੋ, ਦਿਹਾੜੀ ਦੀਆਂ ਛੇ ਬੋਤਲਾਂ ਪੀਂਦਾ ਰਿਹਾ।
ਅੱਛਾ, Very good.
ਫਿਰ ਉਸ ਤੋਂ ਬਾਅਦ ਜਦੋਂ ਜੱਜ ਨਵੀਂ ਆਈ ਆ, ਉਹ ਵਾਹਵਾ ਚੰਗੀ ਜਾਣੀ ਕਿ ਦਾਨੀ ਸੀ।
ਹੂੰ
ਉਹ ਮੈਨੂੰ ਆਂਦੀ ਕਿ ਹਰਜਿੰਦਰ ਸਿੰਘ ਤੁਸੀਂ ਜੇ?
ਹੂੰ ਹੂੰ
ਮੈਂ ਹੋ ਜੀ ਮੈਂ ਉਹ ਕਹਿੰਦੇ ਨਹੀਂ ਤੁਸੀਂ ਤਾਂ ਕਿਸੇ ਨਾਲ ਆਏ ਜੇ। ਫਿਰ ਜਿਹੜੀ ਵਕੀਲਣੀ ਉਹਦੀ ਸੀ ਨਾ ਬਲਜਿੰਦਰ ਕੌਰ, ਇਹ ਜਲਾਲਾਬਾਦ ਤੋਂ, ਉਹਨੇ ਆਖਿਆ ਨਹੀਂ ਮੈਡਮ ਜੀ, ਹਰਜਿੰਦਰ ਸਿੰਘ ਇਹੀ ਆ, ਸਾਢੇ ਚਾਰ ਸਾਲ ਹੋ ਗਏ ਇਹਨੇ ਤਾਂ ਪੰਜਾਹ ਹਜ਼ਾਰ ਰੁਪਇਆ ਲਿਆਣ ਕੇ ਮੇਰੇ ਮੇਜ਼ ਤੇ ਵੀ ਲਾਤਾ ਕਿ ਇਹਨੂੰ ਦੇ ਦੇ ਤੇ ਕੰਮ ਨਿਬੇੜ।
ਹੂੰ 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 ਹੂੰ।
ਨਾ ਇਹਨੇ ਆਖਿਆ ਮੈਂ ਪੰਜ ਲੱਖ ਲੈਣਾ।
ਅੱਛਾ ਅੱਛਾ
ਫਿਰ ਜਦੋਂ ਅਸੀਂ ਇਹ ਬਿਆਨ ਹੋਇਆ ਤੇ ਉਹਨੇ ਮੈਡਮ ਨੇ ਆਖਿਆ ਕਿ ਤੂੰ ਛੇ ਮਰਲੇ ਮ- ਲੈ ਲਾ ਥਾਂ ਦੇ।
ਅੱਛਾ, ਮਤਲਬ ਤਿੰਨ ਹਿੱਸੇ, ਇੱਕ ਅ, ਮੁੰਡੇ ਦਾ, ਇੱਕ ਕੁੜੀ ਦਾ ਤੇ ਇੱਕ ਤੁਹਾਡਾ, ਉਹ ਆਪਣੇ ਉਹਦਾ, ਤਿੰਨ ਹਿੱਸੇ।
ਆਂਦੀ ਨਹੀਂ ਛੇ ਮਰਲੇ ਨਹੀਂ ਮੈਂ ਲੈਣੇ, ਮੈਂ ਤਾਂ ਉਹਦਾ ਹਾਂ ਛੇ ਮਰਲੇ ਤਾਂ ਮੰਗਦੀ ਤੇ ਦੋ ਮਰਲੇ ਮੈਂ ਅੱਠਾਂ ਮਰਲੇ ਮੈਂ ਰੱਖ ਲੈਣਾ।
ਅੱਛਾ। ਹੂੰ ਹੂੰ। ਅੱਛਾ
ਫਿਰ ਇਹਨੇ ਆਖਿਆ ਕਿ ਅਸੀਂ ਪੰਜ ਲੱਖ ਲੈ ਕੇ ਵਿਖਾਵਾਂਗੇ ਤੇ ਭਰਾ ਮੇਰਾ ਆਣ ਕੇ ਫਾਹ ਲੈ ਕੇ ਮਰ ਗਿਆ, ਬਲਵਿੰਦਰ ਸਿੰਘ।
ਅੱਛਾ ਅੱਛਾ। ਹੂੰ।
ਤੇ ਇਹਦੇ ਚੱਕਰ ਦੇ ਵਿੱਚ ਹੀ ਮੁੜ ਕੇ ਇਹ ਚਲੇ ਗਏ, ਇਹ ਘਰ ਨੂੰ ਚਲੇ ਗਏ ਤੇ ਆਪਾਂ ਇੱਧਰ ਨੂੰ ਆ ਗਏ।
ਇਹਦੇ ਇਹਦੇ ਚੱਕਰ 'ਚ ਹੀ? ਅੱਛਾ ਅੱਛਾ।
ਤੇ ਹੁਣ ਥੋੜ੍ਹਾ ਜਿਹਾ ਟਾਈਮ ਬਾਅਦ ਇਹਨੇ ਜਵਾਨੀ ਉੱਥੇ ਜਾ ਕੇ ਤੇ ਹੁਣ ਮੇਰੇ ਤੇ ਕਰ ਦਿੱਤਾ ਕੰਮ ਕਿ ਸਮੈਕ ਪੀਂਦਾ ਏ, ਨਸ਼ਈ ਆ, ਇਹ ਮਰ ਗਿਆ ਵਾ।
ਹੂੰ। ਨਹੀਂ, ਇਹ ਤਾਂ ਹੁਣ ਇਹ ਵੀ ਗੱਲ ਆ ਵੀ ਤੁਸੀਂ ਤੇ ਜ਼ਮੀਨ ਵੀ ਆਪਣੀ ਵੇਚ ਦਿੱਤੀ, ਆਪਣਾ ਤਾਂ ਸਾਰਾ ਕੁਝ ਤੁਸੀਂ ਵੇਚ ਚੁੱਕੇ ਹੋ।
ਆਹੋ
ਹੁਣ ਤੁਸੀਂ ਜਦੋਂ ਕੁੜੀ ਅ, ਕਮਾਈ ਕਰਨ ਲੱਗ ਪਈ, ਹੁਣ ਤੁਸੀਂ ਤੁਹਾਨੂੰ ਯਾਦ ਆ ਗਿਆ?
ਨਾ ਜੀ, ਪਹਿਲੀ ਤਿੰਨ ਕਿੱਲੇ ਮਾਤਾ ਦੇ ਨਾਂ ਰੱਖੀ ਆ, ਇਸੇ ਕਰਕੇ ਹੀ ਜ਼ਮੀਨ ਵੀ ਹੈਗੀ ਆ, ਘਰ ਵੀ ਤੇ ਆਟੋ ਵੀ ਚਲਾਉਂਦੇ ਆ, ਕੰਨਿਆ ਸਕੂਲ ਦੀਆਂ ਕੁੜੀਆਂ ਖੜਦੇ ਲੈ ਕੇ ਵੀ ਆਉਣੇ ਆ।
ਅੱਛਾ, ਜ਼ਮੀਨ ਵੀ ਹੈਗੀ ਅਜੇ। ਅੱਛਾ, ਮਤਲਬ ਇੱਕ ਤਾਂ ਤੁਸੀਂ ਨਸ਼ਾ ਵੀ ਕੀਤਾ ਫੁੱਲ, ਡਰੱਗ ਵੀ ਕੀਤੀ, ਪਿੰਡ ਦੀਆਂ ਧੀਆਂ ਭੈਣਾਂ ਨੂੰ ਇਹ ਸਕੂਲ ਕਾਲਜ ਛੱਡ ਕੇ ਵੀ ਆਉਂਦੇ ਨੇ, ਲੈ ਕੇ ਵੀ ਆਉਂਦੇ ਨੇ।
ਹਾਂ ਹਾਂਜੀ, ਤੇ ਲੈ ਕੇ ਵੀ ਦੋ ਵਜੇ ਆਉਂਦੇ ਆ।
ਹੁਣ ਬਈ ਫੈਸਲਾ ਤੁਸੀਂ ਕਰਨਾ ਆ ਵੀ ਕਦੀ ਵੀ ਆਪਾਂ ਪਿੰਡ ਦੇ ਵਿੱਚ ਪਿੰਡ ਤੋਂ ਧੀਆਂ ਭੈਣਾਂ ਨੂੰ ਅਸੀਂ ਕਿਸੇ ਨਸ਼ਈ ਦੇ ਨਾਲ, ਕਿਸੇ ਸ਼ਰਾਬੀ ਦੇ ਨਾਲ ਅਸੀਂ ਘਰੋਂ ਪਿੰਡੋਂ ਭੇਜਾਂਗੇ?
ਹਾਂਜੀ, ਹਾਂ
ਇਹ ਪਿੰਡ ਮੌਜੂਦ ਆ, ਮੇਰੇ ਪਿਛਲੇ ਪਾਸੇ ਸਾਰਾ ਪਿੰਡ ਮੌਜੂਦ ਆ ਤੇ ਉਹ ਹਰੇਕ ਬੰਦਾ ਗਵਾਹੀ ਭਰ ਰਿਹਾ ਇਹਨਾਂ ਇਸ ਬਜ਼ੁਰਗਾਂ ਦੀ ਵੀ ਇਸ ਬਜ਼ੁਰਗ ਨੇ ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ।
ਹਾਂ ਹਾਂ
ਤੇ ਗੱਲ ਬਜ਼ੁਰਗੋ ਆ ਜਾਂਦੀ ਆ ਵੀ ਤੁਹਾਡੀ ਧੀ ਨੇ ਤੁਹਾਡੇ ਤੇ ਇਲਜ਼ਾਮ ਜਿਹੜਾ ਲਾਤਾ ਉਹ ਬਹੁਤ ਵੱਡਾ, ਕਿਉਂ, ਕੀ ਗੱਲ ਹੋ ਗਈ ਇਦਾਂ ਦੀ?
ਹਾਂਜੀ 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 ਹਾਂਜੀ। ਉਹ ਪੈਸਿਆਂ ਦਾ ਕਰਕੇ ਇੱਕ ਪੈਸੇ ਇਕੱਠੇ ਹੋ ਜਾਣ ਤੇ
ਨਹੀਂ, ਅਸਲ 'ਚ ਉਹ ਕੁੜੀ ਦੇ ਜਿਹੜਾ ਕੁੜੀ ਮੂਹਰੇ ਬੋਲ ਰਹੀ ਕਿ ਕੁੜੀ ਦੇ ਪਿੱਛੇ ਮਾਂ ਬੋਲਦੀ ਆ?
ਮਾਂ ਸਿਖਾ ਰਹੀ ਆ ਤੇ ਕੁੜੀ ਅੱਗੇ ਬੋਲ ਰਹੀ ਆ ਕਿ ਪੁੱਤ ਤੂੰ ਏਦਾਂ ਬੋਲਦੇ ਆਪਾਂ ਨੂੰ ਪੈਸੇ ਆਉਣਗੇ।
ਮਤਲਬ ਕੁੜੀ ਨੂੰ ਮੋਹਰਾ ਬਣਾ ਕੇ ਯੂਜ਼ ਕੀਤਾ ਜਾ ਰਿਹਾ।
ਹਾਂ ਹਾਂ, ਬਸ ਆਪ ਰਮਾਨਾ ਕਰਕੇ ਬੈਠੀ ਹੁੰਦੀ ਪਾ ਕੇ।
ਹੂੰ
ਕਿਉਂ ਬੈਠੀ ਆ? ਵੈਲਡਿੰਗ ਕਿੱਥੇ ਕਰਾਇਆ?
ਹੂੰ ਹੂੰ।
ਜਿੱਥੇ ਆਂਦੀ ਵੈਲਡਿੰਗ ਮੈਂ ਕੀ ਕਰਦੀ ਰਹੀ ਆ। ਵੈਲਡਿੰਗ ਬੰਦਿਆਂ ਨੂੰ ਕਰਦੀ ਰਹੀ ਆ, ਵੈਲਡਿੰਗ ਲੋਹੇ ਨੂੰ ਨਹੀਂ ਹੁੰਦਾ ਰਿਹਾ।
ਅੱਛਾ,
ਹਾਂਜੀ, ਬੰਦਿਆਂ ਨੂੰ ਵੈਲਡਿੰਗ ਹੁੰਦਾ ਰਿਹਾ ਵਾ ਔਰ ਲੋਹੇ ਨੂੰ ਵੈਲਡਿੰਗ ਨਹੀਂ ਉਹਨੇ ਕੀਤਾ।
ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ
ਹਾਂਜੀ, ਮੈਂ ਬਹੁਤ ਵੱਡੀ ਗੁਰੂ ਘਰ ਨੂੰ ਮੰਨ ਕੇ ਆਉਂਦਾ ਵਾਂ, ਗੁਰੂ ਗ੍ਰੰਥ ਸਾਹਿਬ ਨੂੰ ਚੌਦਾਂ ਸੌ ਤੀਹ ਅੰਗਾਂ ਨੂੰ ਮੰਨ ਕੇ ਕਿ ਬੰਦਿਆਂ ਨੂੰ ਵੈਲਡਿੰਗ ਕਰਦੀ ਰਹੀ ਆ।
ਜੀ।
ਤੁਸੀਂ
ਛੱਜਲ ਵੱਡੀ ਦਾ ਬੰਦਾ ਇੱਕ ਹਲਵਾਈ ਆ, ਉਹਦੇ ਨਾਲ ਸੰਬੰਧ ਉਹਨੇ ਆਪਣਾ ਦਿੱਤਾ ਵਾ ਇਹਨੂੰ ਪੰਜਾਹ ਹਜ਼ਾਰ ਰੁਪਈਆ ਸਕੂਟਰੀ ਲੈਣ ਵਾਸਤੇ।
ਅੱਛਾ ਅੱਛਾ ਹੂੰ
ਉਹ ਹੁਣ ਮੈਨੂੰ ਛੇ ਮਹੀਨੇ ਹੋ ਗਿਆ ਗੁਰ ਸਕੂਲੇ ਮਿਲਿਆ, ਕਹਿੰਦਾ ਮੈਨੂੰ ਯਾਰ ਪੈਸੇ ਦੇ ਦਵਾ, ਉਹਦੇ ਕੋਲ ਆਹ ਗੱਲ ਆ। ਤੇ ਮੈਂ ਕਿਹਾ ਜਦੋਂ ਮੇਰਾ ਮੈਨੂੰ ਰੋਟੀ ਪਕਾ ਕੇ ਦਿੰਦੀ ਕੋਈ ਸੰਬੰਧ ਨਹੀਂ, ਤੇ ਮੈਂ ਕਿਹਾ ਮੈਂ ਕੀ ਕਰ ਸਕਦਾ। ਤੇ ਫਿਰ ਇਹ ਮੈਨੂੰ ਪੰਦਰਾਂ ਦਿਨ ਬਾਅਦ ਉਹ ਤੇ ਪੰਦਰਾਂ ਦਿਨ ਬਾਅਦ ਜਦੋਂ ਸਕੂਲ ਆ ਕੇ ਮਿਲੀ, ਮੈਂ ਪੁੱਛ ਲਿਆ, ਮੈਂ ਮੈਂ ਕਿਹਾ ਹਾਂਜੀ ਹਾਂਜੀ ਹਾਂਜੀ
ਅੱਛਾ, ਮੈਨੂੰ ਹੁਣ ਤੁਸੀਂ ਇਹ ਗੱਲ ਦੱਸੋ, ਆ ਤੁਹਾਡਾ ਪਿੰਡ ਖੜਾ, ਤੁਹਾਡੇ ਪਿੰਡ 'ਚ ਕਿਹੜੇ ਬੰਦੇ ਨੂੰ ਤੁਹਾਡੇ ਬਾਰੇ ਪੁੱਛੀਏ ਜਿਹੜਾ ਤੁਹਾਡੇ ਹੱਥ ਹੱਕ 'ਚ ਗਵਾਹੀ ਦਊ?
ਵੇਖੋ ਜੀ, ਜਿਹੜੇ ਮਰਜ਼ੀ ਭੈਣ ਭਰਾ ਪੁੱਛੋ, ਸਾਰੇ ਆਪਣੇ ਹੱਕ 'ਚ ਹੀ ਦੇਣਗੇ, ਪੁੱਛੋ ਜਿਹਨੂੰ ਮਰਜ਼ੀ।
ਚਲੋ ਆਪਾਂ ਹੁਣ ਇੱਕ ਟਰਾਈ ਇਹ ਵੀ ਕਰ ਲੈਂਦੇ ਆ। ਪਹਿਲਾਂ ਤਾਂ ਸਭ ਤੋਂ ਪਹਿਲਾਂ ਨਾ ਆ
ਹਾਂਜੀ ਹਾਂਜੀ।
ਇਹ ਜੀ ਬਾਬਾ ਜੀ ਸੁਣ ਲੱਗੇ।
ਇਧਰ ਬਜ਼ੁਰਗਾਂ ਕੋਲ ਆਉਂਦੇ ਆ। ਪਹਿਲਾਂ ਤਾਂ ਆ ਇੱਕ ਸੰਗਤ ਖੜੀ ਆ ਸਾਡੇ ਨਾਲ, ਬਾਈ ਹੁਣੀ ਆ। ਮੈਂ ਕਿਸੇ ਬਾਈ ਨੂੰ ਅਸੀਂ ਜਾਣਦੇ ਨਹੀਂ। ਬਾਈ ਜੀ, ਕੀ ਹਾਲ ਚਾਲ ਆ? ਬਾਈ, ਕੀ ਨਾਂ ਤੁਹਾਡਾ?
ਠੀਕ ਹੈ ਵੀਰੇ। ਬਲਦੇਵ ਸਿੰਘ ਜੀ।
ਬਲਦੇਵ ਸਿੰਘ ਜੀ, ਬਾਈ ਹੁਣੀ ਕੁੜੀ ਨੇ ਇਲਜ਼ਾਮ ਲਾਇਆ ਆਪਣੇ ਪਿਓ ਤੇ ਵੀ ਕਹਿੰਦੇ ਵੀ ਨਸ਼ਾ ਬਹੁਤ ਕਰਦਾ, ਕੁੱਟਮਾਰ ਬਹੁਤ ਕਰਦਾ।
ਹਾਂਜੀ
ਕੀ ਤੁਹਾਨੂੰ ਲੱਗਦਾ ਵੀ ਇਹ ਬੰਦਾ ਨਸ਼ਾ ਕਰਦਾ? ਦੇਖਿਆ ਤੁਸੀਂ ਕਦੀ ਇਹਨੂੰ?
ਵੀਰ ਜੀ, ਅਸੀਂ ਬਚਪਨ ਤੋਂ ਜਾਣਦੇ ਬਾਬਾ ਜੀ ਨੂੰ।
ਅੱਛਾ
ਕੋਈ ਆਂਡਾ ਮੀਟ ਨਹੀਂ, ਇੱਥੇ ਰੌਲਾ ਵੀ ਲਾਉਂਦੇ, ਪਾਠ ਕਰਦੇ ਰਹੇ।
ਅੱਛਾ
ਬੱਚੀਆਂ ਸਾਡੀਆਂ ਵੀ ਸਕੂਲੇ ਖੜਦੇ ਰਹੇ, ਲੈ ਕੇ ਆਉਂਦੇ ਰਹੇ। ਕੋਈ ਨਸ਼ਾ ਪੱਤਾ ਕਰਦਾ ਹੋਵੇ ਤੇ ਕਿੱਦਾਂ ਹੋ ਸਕਦਾ?
ਅੱਛਾ, ਕੀ ਬਾਤ ਹੈ। ਹੁਣ ਗੱਲ ਮੇਨ ਆ ਜਾਂਦੀ ਆ, ਕਹਿੰਦੇ ਹੁੰਦੇ ਵੀ ਜੇ ਸ਼ਾਇਦ ਅਸੀਂ ਕੋਈ ਗੱਲ ਕਰਦੇ ਕਹਿਣਾ ਵੀ ਇਹ ਨਾ ਕੁੜੀ ਨੂੰ ਦੇਖ ਕੇ ਜਰਦੇ ਨਹੀਂ, ਕੁੜੀ ਦੀ ਕਮਾਈ ਨੂੰ ਦੇਖ ਕੇ ਜਰਦੇ ਨਹੀਂ। ਬਾਈ ਤਾਂ ਹੁਣ ਪਿੰਡ ਇਕੱਠਾ ਹੋਇਆ ਸਾਰਾ, ਆ ਤਾਂ ਸਾਰਾ ਪਿੰਡ ਕਹਿ ਰਿਹਾ ਵੀ ਭਾਈ ਆ ਬਾਈ ਨੂੰ ਪੁੱਛ ਲੈਂਦੇ ਬਾਈ ਤੁਸੀਂ। ਅੱਛਾ, ਇਹ ਬਾਈ ਹੁਣੀ ਨਹੀਂ ਗੱਲ ਕਰਦੇ, ਹੋਰ ਇੱਧਰ ਬਜ਼ੁਰਗ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਸਾਡੇ ਗੁਰਭਾਈ ਆ, ਨਾਮਧਾਰੀਏ ਆ।
ਹੂੰ
ਚਾਲੀ ਪੰਜਾਹ ਸਾਲ ਤੋਂ ਇਹ ਗੱਦੀ ਜਿਹੜੀ ਸਮਝ ਲਓ ਵੀ ਇਹ ਸ਼ੁਰੂ ਤੋਂ ਵੱਡਿਆਂ ਵਡੇਰਿਆਂ ਤੋਂ ਚੱਲਦੀ ਆਈ ਆ।
ਹੂੰ
ਅੱਜ ਤੱਕ ਕਿਸੇ ਨਸ਼ੇ ਨੂੰ ਹੀ ਹੱਥ ਨਹੀਂ ਲਾਉਂਦੇ।
ਹੂੰ
ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਇਹ ਵੀ ਮੰਨਦੇ ਆ।
ਹੂੰ ਹੂੰ ਹੂੰ
ਕੋਈ ਪਿੰਡ 'ਚੋਂ ਸਬੂਤ ਕਰੇ ਵੀ ਅੱਜ ਤੱਕ ਇਹਨੇ ਨਸ਼ਾ ਪੀਤਾ ਹੋਵੇ ਜਾਂ ਖਾਧਾ ਹੋਵੇ ਜਾਂ ਹੱਥ ਲਾਇਆ ਹੋਵੇ।
ਅੱਛਾ।
ਕੋਈ ਇਹਦੇ ਵਿੱਚ ਕੋਈ ਇਲਜ਼ਾਮ ਲਾਵੇ ਕਿਸੇ ਧੀ ਭੈਣ ਦਾ, ਕਿਸੇ ਧੀ ਭੈਣ ਨੂੰ ਟੀਚਰ ਵੀ ਕੀਤੀ ਹੋਵੇ, ਕੋਈ ਦੱਸੇ ਪਿੰਡ ਦੇ ਵਿੱਚ, ਜਿਸੇ ਵੀ ਮਰਜ਼ੀ ਪਿੰਡ 'ਚੋਂ ਸਬੂਤ ਕਰ ਲਓ।
ਹੂੰ ਅੱਛਾ। ਹੂੰ ਹੂੰ
ਇਹ ਬਿਲਕੁਲ ਨਿਰਦੋਸ਼ ਆ।
ਹੂੰ
ਇਹ ਤੇ ਜਿੰਨੇ ਇਲਜ਼ਾਮ ਲਾ ਰਹੇ ਸਭ ਝੂਠੇ ਲੱਗ ਰਹੇ।
ਕਦੀ ਚਲੋ ਬਾਈ ਹੁਣਾਂ ਨੇ ਵੀ ਸਬੂਤ ਦਿੱਤਾ ਆ ਵੀ ਕਿਹੜੀ ਚੀਜ਼ ਕਿਵੇਂ ਆ। ਤੇ ਅੱਛਾ, ਇੱਕ ਚੀਜ਼ ਮੈਂ ਇੱਧਰ ਬਜ਼ੁਰਗਾਂ ਨੂੰ ਪੁੱਛ ਲੈਂਦੇ ਆ। ਬਜ਼ੁਰਗੋ, ਕੋਈ ਜ਼ਮੀਨ ਜਮੂਨ ਵੇਚੀ ਆ ਬਸ ਇਹਨਾਂ ਨੇ?
ਨਹੀਂ ਨਹੀਂ, ਜ਼ਮੀਨ ਨਹੀਂ ਵੇਚੀ ਇਹਨਾਂ ਕੋਈ।
ਉਹਦਾ ਕਹਿੰਦੇ ਸਾਰਾ ਕੁਝ ਵੇਚ ਦਿੱਤਾ।
ਆ ਤੁਹਾਨੂੰ ਜ਼ਮੀਨ ਤੇ ਵਿੱਚ ਲੈ ਜਾਂਦੇ ਆ, ਤੇ ਠੇਕੇ ਦਿੱਤੀ ਅਸੀਂ ਇਹਨੇ।
ਅੱਛਾ, ਠੇਕੇ ਦਿੱਤੀ ਹੋਈ ਆ।
ਹਾਂ,
ਆਹ ਬਿੱਟੂ ਆ ਜੀ ਮੁੰਡਾ।
ਕੀ ਰੇਟ ਇਸ ਟਾਈਮ ਜ਼ਮੀਨ ਦਾ ਜੀ?
ਇੱਥੇ ਹੁਣ ਤੇ ਰੇਟ ਬਹੁਤ ਹੈ, ਤੀਹ ਲੱਖ ਤੱਕ, ਤੀਹ ਲੱਖ, ਤੀਹ ਲੱਖ ਤੱਕ ਆ।
ਕਿੰਨਾ ਕੁ? ਤੀਹ ਲੱਖ ਜ਼ਮੀਨ ਦਾ ਕਿੱਲੇ ਦਾ ਮਤਲਬ ਨੱਬੇ ਲੱਖ ਰੁਪਏ ਦਾ ਮਾਲਕ ਸਾਡੇ ਕੋਲ ਖੜਾ, ਜਿਹਨੂੰ ਧੀ ਨੇ ਇੱਕ ਕਹਿ ਲਿਆ ਵੀ ਨਸ਼ਈ ਆ, ਡਰੱਗਿਸਟ ਬੰਦਾ ਆ, ਜਿਹਨੇ ਸਭ ਕੁਝ ਜ਼ਮੀਨ ਨੂੰ ਵੇਚ ਵਟ ਦਿੱਤਾ ਆ, ਤੇ ਦਸ ਲੱਖ ਪੰਦਰਾਂ ਲੱਖ ਦਾ ਘਰ ਵੀ ਹੈਗਾ ਆ।
ਦਸ ਲੱਖ ਦਾ ਘਰ ਵੀ ਹੈਗਾ।
ਕਿਆ ਬਾਤ ਹੈ। ਤੇ ਬਜ਼ੁਰਗੋ,
ਤੇ ਜੇ ਮੰਨਦਾ ਵੀ ਜੇ ਰਹਿਣਾ ਚਾਹਵੇ ਤਾਂ ਅਸੀਂ ਜ਼ਿੰਮੇਵਾਰੀ ਵੀ ਦੇ ਸਕਦੇ, ਪਰ ਜੇ ਰਹਿਣਾ ਚਾਹਵੇ ਅਸੀਂ ਤੇ ਰੱਖ ਹੀ ਰੱਖ ਲਓ, ਪਰ ਰਹਿਣਾ ਚਾਹਵੇ।
ਹੂੰ ਨਹੀਂ ਹੁਣ ਚਾਹੁੰਦੇ ਵੀ ਰੱਖਣਾ ਵਿਆਜ ਵੀ ਤੋਂ?
ਰੈਡੀ? ਤੇ ਹਾਂਜੀ, ਹੁਣ ਸਾਡੇ ਨਾਲ ਪਿੰਡ ਦੇ ਡਾਕਟਰ ਸਾਹਿਬ ਮੌਜੂਦ ਨੇ, ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਇੱਕ ਧੀ ਵੱਲੋਂ ਇੱਕ ਬਾਪ ਤੇ ਇਲਜ਼ਾਮ ਲੱਗੇ ਨੇ ਵੀ ਇੱਕ ਪਿਓ ਜਿਹੜਾ ਆ ਨਸ਼ਈ ਆ, ਡਰੱਗ ਦਾ ਵੀ ਸੇਵਨ ਕਰਦਾ ਆ, ਸ਼ਰਾਬ ਦਾ ਸੇਵਨ ਸੇਵਨ ਵੀ ਕਰਦਾ ਆ। ਹੁਣ ਤੁਸੀਂ ਦੱਸੋ, ਤੁਸੀਂ ਇੱਥੇ ਡਿਸਪੈਂਸਰੀ 'ਚ ਕੰਮ ਕਰਦੇ ਹੋ, ਕਿੰਨੀ ਪਹਿਲਾਂ ਤਾਂ ਕੰਮ ਦੱਸੋ, ਕਿੰਨੀ ਦੇਰ ਹੋ ਗਈ ਤੁਹਾਨੂੰ ਕਰਦੇ ਨੂੰ ਇੱਥੇ?
ਸਰ, ਇੱਥੇ ਮੈਨੂੰ ਕੋਈ ਲਗਭਗ ਪੰਦਰਾਂ ਕੁ ਸਾਲ ਤੋਂ ਮੇਰੀ ਡਿਊਟੀ ਹੈ।
ਡਿਊਟੀ ਆ?
ਹਾਂਜੀ, ਇੱਥੇ ਡਿਸਪੈਂਸਰੀ ਸਰਕਾਰੀ ਦੇ ਵਿੱਚ ਮੈਂ ਜੌਬ ਕਰਦਾ ਤੇ ਪੰਦਰਾਂ ਕੁ ਸਾਲ ਤੋਂ ਮੈਂ ਇਸ ਪਰਿਵਾਰ ਨੂੰ ਜਾਂ ਇਹਨਾਂ ਨੂੰ ਬਾਬਾ ਜਿੰਦਾ ਸਿੰਘ ਜੀ ਹੁਣਾਂ ਨੂੰ ਜਾਣਦਾ।
ਅੱਛਾ ਜੀ।
ਮੈਂ ਬਾਕੀ ਹੋਰ ਤੇ ਮੈਨੂੰ ਪਤਾ ਨਹੀਂ ਇਹਨਾਂ ਦੇ ਪਰਿਵਾਰ ਦੇ ਵਿੱਚ ਕੀ ਚੱਲ ਰਿਹਾ ਜਾਂ ਕੀ ਇਹਨਾਂ ਦੇ ਆਪਸ ਦੇ ਵਿੱਚ, ਮਤਲਬ ਕਿਸੇ 'ਚ ਹੋਣਾ ਨਹੀਂ ਚਾਹੀਦਾ ਪਤੀ ਪਤਨੀ ਜਾਂ ਪਰਿਵਾਰ ਦੇ ਵਿੱਚ, ਪਰ ਮੈਂ ਇਹਨਾਂ ਦੀ ਡਰੱਗ ਦੀ ਮੈਂ ਗਰੰਟੀ ਲੈਂਦਾ ਵੀ ਮਤਲਬ ਡਰੱਗ ਨਹੀਂ ਲੈ ਸਕਦੇ।
ਹੂੰ ਜੀ। ਹੂੰ ਜੀ,
ਹੋਰ ਕੋਈ ਕਿਸੇ ਤਰੀਕੇ ਦਾ ਪਰਿਵਾਰ ਦੇ ਵਿੱਚ ਕੋਈ ਫਰੈਕਸ਼ਨ ਪੈ ਜੇ, ਉਹ ਉਹਦੇ ਬਾਰੇ ਮੈਂ ਗਰੰਟੀ ਨਹੀਂ ਕਰ।
ਮਤਲਬ ਸ਼ਰਾਬ ਡਰੱਗ ਕੁਛ ਨਹੀਂ?
ਹਾਂ, ਨਹੀਂ ਨਹੀਂ, ਨਾ ਸ਼ਰਾਬ ਨਾ ਕੋਈ ਮੈਡੀਕਲ ਡਰੱਗ ਕੋਈ ਨਹੀਂ ਲੈ ਰਹੇ।
ਅੱਛਾ, ਪਰ ਫਿਰ ਐਡੀ ਵੱਡੀ ਗੱਲ ਇੱਕ ਮੀਡੀਆ ਦੇ ਸਾਹਮਣੇ ਕਹਿ ਦੇਣੀ ਵੀ ਇੱਕ ਧੀ ਵੱਲੋਂ, ਇੱਕ ਆਪਣੀ ਪਤਨੀ ਵੱਲੋਂ, ਕਿਤੇ ਨਾ ਕਿਤੇ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹਾਂਜੀ। ਸਰ, ਇਹ ਤਾਂ ਮਤਲਬ ਆਪਾਂ ਉਹਨਾਂ ਦਾ ਪ੍ਰੂਫ ਕਰਨ ਲਈ ਉਹਨਾਂ ਨੂੰ ਵੀ ਤਾਂ ਕੋਈ ਸਬੂਤ ਚਾਹੀਦਾ ਹੀ ਹੈ ਨਾ।
ਬਿਲਕੁਲ ਤੇ ਪਰ ਅੱਜ ਕੱਲ੍ਹ ਦਾ ਇੱਕ ਗੱਲ ਆ, ਸਬੂਤ ਕਹਿੰਦੇ ਘੱਟ ਮੰਗਦੇ ਆ। ਜੇ ਟੀਵੀ ਤੇ ਕਹਿਤੀ ਗੱਲ, ਫੇਸਬੁੱਕ ਤੇ, YouTube ਤੇ ਕਹਿਤੀ, ਉਹ ਲੋਕ ਗੱਲ ਸੱਚ ਮੰਨ ਜਾਂਦੇ ਨੇ। ਅੱਜ ਦੇ ਟਾਈਮ ਦੇ ਵਿੱਚ ਲੋਕ ਬਹੁਤ ਪੈਸਾ ਦੇ ਰਹੇ ਨੇ ਕੁੜੀ ਨੂੰ, ਠੀਕ ਹੈ, ਚਲੋ ਕੁੜੀ ਮਿਹਨਤ ਕਰਦੀ ਆ, ਮੈਂ ਕਹਿੰਦਾ ਉਹਨੂੰ ਦੇਣੇ ਵੀ ਚਾਹੀਦੇ ਆ, ਪਰ ਜੇ ਅੱਜ ਕੁੜੀ ਕੱਲ੍ਹ ਵੀ ਮਿ- ਮਿਹਨਤ ਕਰਦੀ, ਪਰ ਕਿਤੇ ਨਾ ਕਿਤੇ ਆਪਣੇ ਪਿਓ ਨੂੰ ਬਦਨਾਮ ਕਰਕੇ, ਆਪਣੇ ਪਿਓ ਪਰਿਵਾਰ ਨੂੰ ਬਦਨਾਮ ਕਰਕੇ ਉਹ ਰੋਟੀ ਜਿਹੜੀ ਕਿਤੇ ਸੇਕਣੀ, ਉਹ ਸਾਨੂੰ ਕਿਤੇ ਨਾ ਕਿਤੇ ਹਜਮ ਨਹੀਂ ਹੋ ਰਹੀ।
ਬਿਲਕੁਲ ਸਰ, ਬਿਲਕੁਲ। ਮਤਲਬ ਹੋਰ ਮੈਂ ਇਹਨਾਂ ਦੇ ਪਰਿਵਾਰ ਬਾਰੇ ਕੀ ਕਹਿ ਸਕਦਾ ਜੀ, ਮੈਂ ਤਾਂ ਇਹਨਾਂ ਦੀ ਜਿਹੜੀ ਮਤਲਬ ਖਾਸ ਕਰ ਮੈਡੀਕਲ ਲਾਈਨ ਜਾਂ ਨਸ਼ੇ ਬਾਰੇ ਇਹਨਾਂ ਦੇ ਬਾਰੇ ਮੈਂ ਕਹਿੰਦਾ ਤੇ ਇੰਨੇ ਸਾਲ ਤੋਂ ਮੈਂ ਮਿਲਿਆ, ਮੈਂ ਵਾਚ ਵੀ ਕਰਦਾ, ਮੈਂ ਹਰ ਜਗ੍ਹਾ ਓਟ ਸੈਂਟਰਾਂ 'ਚ ਵੀ ਮੈਂ ਕੰਮ ਕੀਤਾ, ਡਿਸਪੈਂਸਰੀਆਂ 'ਚ ਵੀ ਕੰਮ ਕੀਤਾ, ਮੈਨੂੰ ਕਦੀ ਇਹਨਾਂ 'ਚ ਕੋਈ ਇਹੋ ਜਿਹਾ ਸਾਈਨ ਸਿੰਪਟਮ ਨਹੀਂ ਲੱਗਾ ਵੀ ਇਹਨਾਂ ਨੇ ਕੋਈ ਨਸ਼ਾ ਕੀਤਾ ਹੋਊ।
ਜੀ। ਹੂੰ ਬਸ, thank you sir, ਬਹੁਤ ਬਹੁਤ ਧੰਨਵਾਦ ਤੁਹਾਡਾ। ਚਲੋ ਆ ਬਾਈ ਨਾਲ ਗੱਲ ਹੁਣ ਇਹਨਾਂ ਤੱਕ ਹਾਮੀ ਭਰਤੀ ਆ, ਬਜ਼ੁਰਗਾਂ ਨਾਲ ਕਰਦੇ। ਬਾਈ ਜੀ, ਪਹਿਲਾਂ ਦੱਸੋ ਵੀ ਜੇ ਹੁਣ ਤੁਹਾਡੀ ਵਾਈਫ, ਉਹ ਸੌਰੀ, ਜੇ ਤੁਹਾਡੀ ਵਾਈਫ ਤੁਹਾਡੇ ਕੋਲ ਦੁਬਾਰਾ ਮੁੜ ਕੇ ਆਉਂਦੀ ਆ, ਕੀ ਤੁਸੀਂ ਐਕਸੈਪਟ ਕਰੋਗੇ?
ਹਾਂਜੀ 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 ਹਾਂਜੀ, ਕਰਾਂਗੇ ਜ਼ਰੂਰ, ਪਰ ਜ਼ਿੰਮੇਵਾਰੀ ਚੁੱਕ ਕੇ, ਕਿਉਂਕਿ ਮੇਰੀ ਮਾਤਾ ਨੂੰ ਇਹਨੇ ਤਾਕਤ ਦੀ ਸੀ ਸੀ ਉਹਦੀ ਚਿਚੜੀਆਂ ਦੀ ਦਵਾਈ ਪਾ ਦਿੱਤੀ ਸੀ ਜਦੋਂ ਮੇਰੀ ਕੋਮਲ ਤਿੰਨਾਂ ਸਾਲਾਂ ਦੀ,
ਹਾਂ, ਅੱਛਾ ਅੱਛਾ ਅੱਛਾ
ਮਾਰਨ ਵਾਸਤੇ ਮਾਤਾ ਮੇਰੀ ਨੂੰ ਆਂਦੀ ਆਂਦੀ ਆ ਚੀਜ਼ ਆਪਣੀ ਤਾਕਤ ਦੀ ਦਵਾਈ ਪੁੱਤ ਤੂੰ ਨਾ ਪੀਵੀਂ, ਅਖੇ ਮਾਤਾ ਨੂੰ ਪੀਣ ਦੇ। ਉਹ ਮ- ਉਹ ਜਾ ਕੇ ਕਾਲੂ ਮਿਸਤਰੀ ਇੱਥੇ ਮੌਜੂਦਾ ਨੀ ਗਾ, ਕਾਲੂ ਮਿਸਤਰੀ ਦੇ ਅਸੀਂ ਗਏ, ਜਾ ਕੇ ਲੈਬੋਰਟਰੀ ਨੂੰ ਚੈੱਕ ਕਰਾਈ, ਉਹਦੀ ਚਿਚੜੀਆਂ ਦੀ ਦਵਾਈ ਨਿਕਲੀ। ਉਹ ਕਹਿੰਦੇ ਮਾਤਾ ਨੂੰ ਉਹਨੇ ਮਾਰਨ ਵਾਸਤੇ ਚਿਚੜੀਆਂ ਦੀ ਦਵਾਈ ਪਾਈ ਆ। ਉਹ ਆਂਦੀ ਆ ਇਹ ਮਰੇ ਤੇ ਫਿਰ ਮੈਂ ਇਹਦੇ ਘਰ ਆਉਂਗੀ। ਤੇ ਉਹ ਮੈਨੂੰ ਆਂਦੀ ਰਹੀ ਆ, ਉਹਦੀ ਮਾਤਾ ਦੀ ਸ਼ੂਗਰ ਵੱਧ ਗਈ, ਉਹਦੀ ਮਾਤਾ ਮਰ ਗਈ, ਮੇਰੀ ਸੱਸ ਜਿਹੜੀ ਆ।
ਅੱਛਾ।
ਅਸੀਂ ਤਾਂ ਮਾੜਾ ਕਿਹਦਾ ਕਦੀ ਸਵਾਲਾ ਸੋਚਿਆ ਹੀ ਨਹੀਂ, ਅਸੀਂ ਤਾਂ ਇਹਦਾ ਭਲਾ ਹੋਵੇ, ਉਹਨਾਂ ਦਾ ਹੀ ਭਲਾ ਹੋਵੇ, ਜਿਹੜੀ ਵੀਡੀਓ ਪਾਉਣ ਡਈ ਨਾ ਧੀ ਮੇਰੀ, ਉਹਦਾ ਹੀ ਭਲਾ ਹੋਵੇ।
ਤੇ ਤੁਸੀਂ ਦੇਖ ਸਕਦੇ ਹੋ ਵੀ ਇੱਕ ਪਿਓ ਦੇ ਵੱਲੋਂ ਅਜੇ ਵੀ ਦੁਆਵਾਂ ਨਿਕਲ ਰਹੀਆਂ ਨੇ ਆਪਣੇ ਬੱਚਿਆਂ ਦੇ ਲਈ ਵੀ ਮੇਰੇ ਧੀ ਦਾ ਵੀ ਭਲਾ ਹੋਵੇ ਤੇ ਮੇਰੀ ਫੈਮਿਲੀ ਦਾ ਵੀ ਭਲਾ ਹੋਵੇ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂਜੀ
ਪਰ ਮੇਨ ਚੀਜ਼ ਗੱਲ ਤਾਂ ਇੱਥੇ ਨਿਬੜਦੀ ਆ ਵੀ ਅਸੀਂ ਚੰਦ ਪੈਸਿਆਂ ਦੇ ਲਈ ਆਪਣੇ ਜ਼ਮੀਰਾਂ ਨੂੰ ਕਿਉਂ ਵੇਚ ਦਿੰਦੇ ਆ।
ਹਾਂ, ਅਸੀਂ ਤਾਂ ਹੁਣ ਵੀ ਆਵੇ ਹੱਥ ਜੋੜ ਦਿਆਂਗੇ, ਭਲਾ ਕਰੇ ਮਹਾਰਾਜ।
ਅੱਛਾ, ਕੱਲ ਇੱਕ ਇੱਕ ਪੋਲੀਟੀਸ਼ੀਅਨ ਮੰਨਾ ਅੰਮ੍ਰਿਤਸਰ ਤੋਂ, ਉਹ ਆਇਆ ਸੇਵਾ ਕਰਨ ਵਾਸਤੇ, ਲੱਖ ਰੁਪਇਆ ਦੇ ਕੇ ਗਿਆ ਆ।
ਹਾਂਜੀ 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 ਹਾਂਜੀ, ਆਪਾਂ ਨੂੰ ਮਿਲਿਆ ਹੈਗਾ ਦਾਣਾ ਮੰਡੀ ਦੇ ਸਾਹਮਣੇ, ਜਦੋਂ ਆਪਾਂ ਪੁਲ ਤੋਂ ਉਤਰਦੇ ਜੰਡਿਆਲੇ ਤੋਂ ਜੀ।
ਤੇ ਉਹ ਤੁਹਾਨੂੰ ਵੀ ਮਿਲਿਆ ਕਿ ਨਹੀਂ? ਅੱਛਾ।
ਆਪਣੇ ਨਾਲ ਇਸ ਤਰ੍ਹਾਂ ਹੀ ਬਚਨ ਬਲਾਸ ਹੋਏ ਆ, ਕੀਤੀ ਗੱਲਬਾਤ, ਉਹਨੇ ਪੁੱਛਿਆ ਕਿੱਦਾਂ ਕਿੱਦਾਂ ਹਕੀਕਤ ਹੋਈ ਆ, ਮੈਂ ਸਾਰੀ ਉਹਨੂੰ ਦੱਸੀ ਹੱਡ ਬੀਤੀ।
ਅੱਛਾ।
ਆਂਦਾ ਠੀਕ ਆ ਜੀ, ਮੈਂ ਚੱਲਿਆ ਉਹਦੇ ਕੋਲ, ਉਹਨੂੰ ਮੈਂ ਮਿਲ ਕੇ ਆਉਣਾ।
ਹੂੰ।
ਤੇ ਮੁੜ ਕੇ ਹੌਲੀ ਕਹਿੰਦਾ ਮੈਂ ਲੱਖ ਰੁਪਈਆ ਦੇ ਆਉਣਾ, ਪਰ ਮੈਂ ਕਿਹਾ ਮਹਾਰਾਜ ਭਾਵੇਂ ਦੋ ਲੱਖ ਦੇ ਆ, ਉਹਦੇ ਤੈਨੂੰ ਤੈਨੂੰ ਪਤਾ ਹੋਊ। ਮੈਂ ਕਿਹਾ ਮੈਂ ਤੇ ਆਪਣਾ ਸੱਚ ਦੱਸਤਾ, ਤੇ ਜੇ ਝੂਠ ਦੇ ਮਗਰ ਜਾਣਾ ਤੇ ਜਾਓ ਜੀ, ਕੋਈ ਗੱਲ ਨਹੀਂ, ਮੈਂ ਕਿਹਾ
ਸੱਚ ਦੱਸਦਾ।
ਪੈਲੀ ਦੱਸੀ ਮੰਨੇ ਨੂੰ?
ਮੈਨੂੰ ਕੋਈ ਗੁੱਸਾ ਨਹੀਂਗਾ।
ਹੂੰ ਹੂੰ
ਪੈਲੀ ਦੱਸੀ ਮੰਨੇ ਨੂੰ?
ਹਾਂਜੀ, ਪੈਲੀ ਮੈਂ ਦੱਸੀ ਮਣੀ ਨੂੰ, ਹਾਂ ਹਾਂ ਦੱਸੀ ਪੈਲੀ ਅਸੀਂ ਉਹਨੂੰ।
ਜ਼ਮੀਨ ਜ਼ਮੀਨ ਦੱਸੀ ਸੀ ਮੈਨੂੰ? ਅੱਛਾ
ਅਸੀਂ ਉਹਨੂੰ ਆਖਿਆ ਕਿ ਆਪਣੇ ਤਿੰਨ ਕਿੱਲੇ ਪੈਲੀ ਦੇ ਆ ਤੇ ਠੇਕੇ ਤੇ ਦਿੰਦੇ ਆ। ਉਹ ਦਵਿੰਦਰ ਸਿੰਘ ਬਿੱਟੂ ਆ, ਹਰਿੰਦਰ ਆ, ਦੋਵੇਂ ਭਰਾ ਵਾ, ਜਿਹਨੂੰ ਆਪਾਂ ਪੈਲੀ ਠੇਕੇ ਤੇ ਦਿੰਦੇ ਆ ਜੀ,
ਅੱਛਾ।
ਹੁਣ ਨਹੀਂ ਪੁੱਛ ਸਕਦੇ ਜਾ ਕੇ ਉਹਨਾਂ ਨੂੰ।
ਜੀਂਦੇ ਜਾਗਦੇ ਉਹ ਵੀ।
ਇਹ ਤਾਂ ਮੈਨੂੰ ਕਿਤੇ ਨਾ ਕਿਤੇ ਇਹ ਜ਼ਰੂਰ ਲੱਗਦਾ ਪੋਲਿਟਿਕਸ ਦੇ ਨਾਂ ਦੇ ਉੱਤੇ ਸਿਰਫ ਆਪਣੇ ਰੋਟੀਆਂ ਸੇਕੀਆਂ ਜਾ ਰਹੀਆਂ ਆ, ਵੀ ਸ਼ਾਇਦ ਸ਼ਾਇਦ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਸ਼ਾਇਦ ਜਿਹੜੇ ਬਜ਼ੁਰਗ ਨੇ, ਇਹ ਜਿਹੜੇ ਉਹਨਾਂ ਦੇ ਬਾਪ ਨੇ, ਸ਼ਾਇਦ ਉਹ ਮੀਡੀਆ ਸਾਹਮਣੇ ਨਾ ਆ ਕੇ ਨਾ ਬੋਲਣ।
ਲੋਕਾਂ ਨੂੰ ਲੁੱਟ ਰਹੇ ਜੀ ਆ। ਹਾਂਜੀ ਹਾਂ ਹਾਂ, ਇਹੀ ਤਾਂ- ਇਹੋ ਚਾਲ ਸੀ ਉਹਨਾਂ ਦੀ ਕਿ ਉਹਨੇ ਅਗਲਾ ਮੀਡੀਆ ਗਾੜੀ ਉਹਨਾਂ ਭਲਾ ਮਾਨਸ ਹੈਗਾ, ਚੁੱਪ ਕਰਕੇ ਆਟੋ ਲੈ ਜਾਂਦਾ, ਚੁੱਪ ਕਰਕੇ ਘਰ ਆ ਕੇ ਸੌਂ ਜਾਂਦਾ, ਠੀਕ ਠਾਕ ਆ।
ਇਹੀ ਚੱਲ ਸੀ। ਹਾਂ ਹਾਂ
ਪਰ ਮੈਨੂੰ ਜਦੋਂ ਮੈਂ ਵੀਡੀਓ ਵੇਖੀਆਂ ਕਿ ਆਖਿਆ ਮਰ ਗਿਆ ਵਾ, ਸਮੈਕ ਪੀਂਦਾ, ਨਸ਼ੇ ਕਰਦਾ, ਆਦੀ ਆ, ਉਹ ਫਿਰ ਮੈਂ ਆਖਿਆ, ਮੈਂ ਕਿਹਾ ਮੈਂ ਵੀ ਕੁਛ ਨਾ ਕੁਛ ਵੇ- ਦੱਸਾਂ ਅਗਲਿਆਂ ਨੂੰ ਕਿ ਮੈਂ ਵੀ ਹੈਗਾ ਵਾਂ, ਪਰ ਹੈ ਮੈਂ ਗਰੀਬ ਬੰਦਾ, ਭਲਾ ਮਾਨਸ ਆ।
ਬਿਲਕੁਲ। ਤੇ ਅੱਛਾ, ਤੁਹਾਨੂੰ ਇੱਕ ਗੱਲ ਹੋਰ ਦੱਸੀ, ਅਸੀਂ ਜਦੋਂ ਅਸੀਂ ਆਫ ਕੈਮਰਾ ਇੱਥੇ ਬੈਠੇ ਸੀ, ਕੁਝ ਲੇਡੀਜ਼ ਵੀ ਪਿੰਡ ਦੀਆਂ ਆਈਆਂ ਸੀਗੀਆਂ, ਇਹਨਾਂ ਦੇ ਘਰ ਦੇ ਵਿੱਚ ਬੈਠੇ ਸੀ, ਉੱਥੇ ਗੱਲਬਾਤ ਵੀ ਹੋਈ ਸੀ, ਉਹਨਾਂ ਨੇ ਵੀ ਇਸ ਚੀਜ਼ ਦੀ ਹਾਮੀ ਭਰੀ ਸੀ ਕਿ ਇਸ ਬੰਦੇ ਨੇ ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ।
ਹਾਂਜੀ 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 ਹਾਂਜੀ
ਪਰ ਮੇਨ ਚੀਜ਼ ਗੱਲ ਆ ਵੀ ਸਾਡਾ ਮੀਡੀਆ ਜਦੋਂ ਕਿ ਕੋਈ ਚੀਜ਼ ਨੂੰ ਚੱਕਣ ਲੱਗ ਪੈਂਦਾ ਆ, ਸ਼ਾਇਦ ਫਿਰ ਉਹਨੂੰ ਰੱਬ ਬਣਾ ਕੇ ਦਿਖਾਉਣ ਲੱਗ ਪੈਂਦੇ ਆ, ਕਿਉਂਕਿ ਸਾਡਾ ਮੀਡੀਆ ਦਾ ਕੰਮ ਹੀ ਇਹ ਆ ਵੀ ਜਿਹਦੇ ਮਗਰ ਪੈ ਗਈ ਹੱਥ ਧੋ ਕੇ ਪੈ ਜਾਣੀ ਆ।
ਹਾਂਜੀ ਹਾਂਜੀ
ਕੁਛ ਇੰਟਰਵਿਊ ਇਦਾਂ ਦੀਆਂ, ਉਹਨਾਂ ਨੇ ਪਿਛਲਾ ਕੋਈ ਪਿਛੋਕੜ ਨਹੀਂ ਫਰੋਲਦੇ ਵੀ ਪਿਛਲਾ ਪਿਛੋਕੜ ਕੀ ਆ, ਸਿਰਫ ਇੱਕ ਪੈਸੇ ਦੀ ਭੇਡ ਚਾਲ ਦੇ ਮਗਰ ਲੱਗ ਕੇ ਅੱਜ ਕਿਵੇਂ ਰਿਸ਼ਤੇ ਤਾਰ-ਤਾਰ ਹੋਏ ਨੇ, ਕਿਵੇਂ ਇੱਕ ਧੀ ਨੇ ਆਪਣੇ ਪਿਓ ਦੇ ਐਡੇ ਵੱਡੇ ਇਲਜ਼ਾਮ ਲਾਤੇ।
ਹਾਂਜੀ ਹਾਂਜੀ ਪਿਛਲਾ ਪਿਛੋਕੜ ਨਹੀਂ ਨਾ ਵੇਂਦੇ। ਹਾਂਜੀ ਹਾਂਜੀ ਹਾਂ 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 ਸਾਰੇ
ਤੁਹਾਡੇ ਸਾਹਮਣੇ ਹਾਜ਼ਰ ਆ ਜੀ, ਪਿਓ ਵੀ ਤੁਹਾਡੇ ਸਾਹਮਣੇ ਆ, ਪਰ ਮੇਨ ਚੀਜ਼ ਗੱਲ ਆ ਵੀ ਤੁਸੀਂ ਆਪਣੇ ਸੁਝਾਅ ਤੁਸੀਂ ਖੁਦ ਦੇਣੇ ਆ, ਕਿਹੜੀ ਚੀਜ਼ ਕਿਵੇਂ ਆ, ਜੋ ਵੀ ਆ ਜੀ।
ਮੇਰਾ ਜੀ ਥੋੜਾ ਕੈਮਰਾ ਚਲਾਉਂਦੇ। ਇਹ ਜੀ ਸਹੁਰਾ ਮੇਰਾ ਜਿਹਾ ਜਿਹੜਾ ਵਾ ਜੋਗਾ ਸਿੰਘ, ਪਿੰਡ ਸੂਚ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਹਰਚੋਵਾਲ। ਉਸਦੇ ਲੜਕੇ ਦੋ ਆ, ਇੱਕ ਦਾ ਨਾਮ ਆ ਆਪਣਾ ਗੁਰਮੀਤ ਸਿੰਘ, ਇੱਕ ਦਾ ਨਾਮ ਆ ਰਿੰਕੂ। ਦਸ ਕਿੱਲੇ ਉਹਨਾਂ ਦੀ ਪੈਲੀ ਆ, ਚੰਗੇ ਭਲੇ ਜੱਟ ਆ, ਬਹੁਤ ਵਧੀਆ ਬੰਦੇ ਆ। ਕਿਉਂ ਮੈਂ ਅਜੇ ਵੀ ਉਹਨਾਂ ਦੀ ਹਾਮੀ ਭਰਦਾ, ਗੁਰੂ ਘਰ ਖਲੋਤਾ, ਮੈਂ ਖਾ
ਹੂੰ
ਉਹ ਤੁਹਾਡੀ ਹਾਮੀ ਭਰਦੇ ਆ?
ਕੇ ਆਰਾਮ ਨਹੀਂ ਕਰਦਾ।
ਹੂੰ
ਤੇ ਨਹੀਂ ਨਹੀਂ, ਇਹ ਨਹੀਂ ਹਾਮੀ ਭਰਦੀ, ਹਾਂ ਭਰਦੇ ਆ।
ਤੁਹਾਡੇ ਸਹੁਰਾ ਪਰਿਵਾਰ ਤੁਹਾਡੀ ਹਾਮੀ ਭਰਦਾ?
ਉਹ ਇੰਨੇ ਬੰਦੇ ਚੰਗੇ ਸਹੁਰਾ ਪਰਿਵਾਰ ਕਿ ਮੈਂ ਨਾ ਮਾਰੇ ਉਹਨਾਂ ਰ- ਇੰਨਾ ਭਲਾ ਕਰੇ ਕਿ ਬਹੁਤ ਜ਼ਿਆਦਾ।
ਹੂੰ ਚਲੋ,
ਤੇ ਸਾਲੀ ਸਾਂਢੂ ਮੇਰਾ ਬਹੁਤ ਬੰਦੇ ਚੰਗੇ ਆ, ਪਰ ਇਹ ਪਤਾ ਨਹੀਂ ਕਿਹਦਾ ਇਹਨੇ ਦੁੱਧ ਚੁੰਘਿਆ ਜੇ ਜਿਹੜਾ ਇਹਨੇ ਬੇੜਾ ਗਰਕ ਕਰ ਦਿੱਤਾ।
ਤੇ ਚਲੋ ਹੁਣ ਆਪਾਂ ਚੱਲਦੇ ਹਾਂ ਬਜ਼ੁਰਗਾਂ ਦੇ ਘਰ, ਤੇ ਘਰ 'ਚ ਉਹਨਾਂ ਦੀ ਮਾਤਾ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਆਖਰਕਾਰ ਕੀ ਇਹ ਹੋਇਆ ਸੀ, ਕਿਉਂਕਿ ਮੇਨ ਚੀਜ਼ ਗੱਲ ਤਾਂ ਸਭ ਤੋਂ ਪਹਿਲਾਂ ਤਾਂ ਇਹ ਹੁੰਦੀ ਆ ਵੀ ਕਹਿੰਦੇ ਵੀ ਇੱਕ ਜਿਹੜਾ ਪਿਓ ਆ ਨਸ਼ੇ ਕਰਦਾ ਆ, ਨਸ਼ੇ ਕਰਦੇ ਕਰਦੇ ਉਸ ਨੇ ਸਾਰਾ ਪਰਿਵਾਰ ਦਾ ਘਰ ਜਿਹੜਾ ਬਰਬਾਦ ਕਰ ਦਿੱਤਾ।
ਹਾਂਜੀ ਹਾਂਜੀ।
ਤੇ ਹੁਣ ਦੇਖਦੇ ਆ ਵੀ ਆਖਰਕਾਰ ਜਿਹੜੀ ਇੱਕ ਬਜ਼ੁਰਗ ਮਾਤਾ ਜਿਹੜੀ ਮੰਜੇ ਤੇ ਪਈ ਹੋਈ ਆ, ਉਹਦੀ ਵੀ ਕਿਤੇ ਨਾ ਕਿਤੇ ਬਜ਼ੁਰਗ ਸੇਵਾ ਕਰ ਰਹੇ ਨੇ। ਜੇ ਇਹ ਨਸ਼ਾ ਕਰਦੇ ਹੁੰਦੇ ਤਾਂ ਸ਼ਾਇਦ ਮੈਨੂੰ ਲੱਗਦਾ ਬਜ਼ੁਰਗ ਮਾਤਾ ਦੀ ਕੋਈ ਸੇਵਾ ਨਾ ਕਰਦਾ ਹੁੰਦਾ। ਤੇ ਆਓ ਹੁਣ ਆਪਾਂ ਘਰ ਚੱਲਦੇ ਆ ਤੇ ਉਹਨਾਂ ਦੀ ਘਰ ਦੇ ਵਿੱਚ ਮਾਤਾ ਦਾ ਹਾਲ ਦੇਖਦੇ ਆ। ਤੇ ਹਾਂਜੀ ਲਓ ਜੀ, ਹੁਣ ਆਪਾਂ ਕੋਮਲਪ੍ਰੀਤ ਦੇ ਘਰ ਆਏ ਹੋਏ ਆ ਤੇ ਘਰ ਚੱਲਦੇ ਆ ਤੇ ਅੰਦਰ ਦਿਖਾਉਂਦੇ ਆ ਤੁਹਾਨੂੰ ਵੀ ਇਸ ਟਾਈਮ ਘਰ ਦੇ ਹਾਲਾਤ ਕੀ ਨੇ। ਤੇ ਇਹ ਉਹ ਆਟੋ ਆ, ਟੈਂਪੂ ਆ ਜਿਹੜਾ ਬਜ਼ੁਰਗ ਚਲਾ ਰਹੇ ਨੇ, ਤੇ ਇਹ ਘਰ ਦੇ ਹਾਲਾਤ ਨੇ ਉਹਨਾਂ ਦੇ। ਸ਼ੁਰੂਆਤ ਦੇ ਵਿੱਚ ਜਦੋਂ ਤੁਸੀਂ ਘਰ ਅੰਦਰ ਐਂਟਰ ਕਰਦੇ ਹੋ
ਇਹ ਆਟੋ ਦੀ ਵੀ ਆਪਾਂ ਪਾਣੀ ਵਿੱਚ ਜਗ੍ਹਾ ਆਟੋ ਵੀ ਹੈਗਾ, ਅਸੀਂ ਆਟੋ ਲਈ ਤੇ ਖਾ ਲਿਆ।
ਤੇ ਆ ਦੇਖੋ ਜੀ ਤੁਸੀਂ, ਆਹ ਘਰ ਆ ਕੁੜੀ ਦਾ ਉਹ, ਤੇ ਇੱਧਰ ਬਜ਼ੁਰਗ ਮਾਤਾ ਬੈਠੇ ਨੇ। ਬਜ਼ੁਰਗ ਮਾਤਾ, ਕੀ ਹਾਲ ਚਾਲ ਆ? ਵਾਹਿਗੁਰੂ। ਤੇ ਇੱਕ ਇੱਕ ਚੀਜ਼ ਦੇਖ ਸਕਦੇ ਹੋ, ਬੇਬੇ ਅ, ਮੰਜੇ ਤੇ ਪਈ ਹੋਈ ਆ, ਨਾਲ ਹੀ ਇੱਕ ਚੁੱਲ੍ਹਾ ਲੱਗਾ ਹੋਇਆ ਆ ਤੇ ਨਾਲ ਹੀ ਉੱਥੇ ਰੋਟੀ ਪਕਾਉਣ ਵਾਸਤੇ ਆ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਕਹਿੰਦੇ ਹੁੰਦੇ ਨਾ ਵੀ ਜੇ ਘਰ ਦੇ ਵਿੱਚ ਔਰਤ ਨਾ ਹੋਵੇ ਤੇ ਘਰ ਦੇ ਹਾਲਾਤ ਕੀ ਹੁੰਦੇ ਨੇ।
ਹਾਂਜੀ ਹਾਂਜੀ ਬਿਲਕੁਲ।
ਤੇ ਬਾਈ ਜੀ, ਪਹਿਲਾਂ ਦੱਸੋ ਮੈਨੂੰ ਵੀ ਇੱਥੇ ਰੋਟੀ ਜਿਹੜੀ ਬਣਾਉਂਦੇ ਆ, ਰੋਟੀ ਕੌਣ ਬਣਾਉਂਦਾ?
ਆਪਾਂ ਆਪ ਬਣਾਉਣੇ ਜੀ।
ਤੁਸੀਂ ਆਪ ਬਣਾ ਕੇ ਬੰਦੇ ਖਿਲਾਉਂਦੇ ਹੋ?
ਹਾਂਜੀ, ਬਣਾ ਕੇ ਵਿਖਾ ਦਈਏ ਜੀ।
ਨਹੀਂ ਜੀ, ਨਹੀਂ ਨਹੀਂ, ਅਹ ਨਹੀਂ ਜੀ, ਨਹੀਂ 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 ਨਹੀਂ।
ਹਾਂਜੀ, ਵੇਖ ਲਓ, ਬਣਾ ਕੇ ਵਿਖਾ ਦਿੰਦੇ, ਬਣਾਉਂਦੇ ਆ ਜੀ ਰੋਟੀ, ਮੈਂ ਹੀ ਬਣਾਉਣਾ।
ਤੇ ਬੇ- ਬੇਬੇ ਨਾਲ ਗੱਲ ਕਰਦੇ ਆ।
ਹਾਂਜੀ ਹਾਂਜੀ।
ਬੇਬੇ, ਕੀ ਹਾਲ ਚਾਲ ਆ?
ਹਾਂ ਠੀਕ ਆ, ਠੀਕ ਆ ਭਰਾਵਾ।
ਠੀਕ ਆ ਬੇਬੇ। ਅਹ, ਤੁਹਾਡੀ ਪੋਤੀ ਤੁਹਾਡੀ ਵੀਡੀਓ ਪਾ ਰਹੀ ਆ ਤੁਹਾਡੇ ਅਹ, ਬੇਟੇ ਦੇ ਖਿਲਾਫ, ਕੀ ਕਹਿਣਾ ਚਾਹੁੰਦੇ ਹੋ?
ਉਹ ਉਹਨਾਂ ਦੀ ਮਰਜ਼ੀ, ਅਸੀਂ ਤੇ ਨਹੀਂ ਕੋਈ ਗੱਲ ਕਹਿੰਦੇ, ਅਸੀਂ ਤੇ ਭਲਾ ਹੀ ਮੰਗਦੇ ਆ ਵੀ ਹਰ ਕਿਸੇ ਦਾ ਭਲਾ ਹੋਵੇ।
ਅੱਛਾ। ਹੂੰ ਹੂੰ।
ਉਹ ਮੇਰੇ ਮੁੰਡੇ ਨੂੰ ਆਪੇ ਛੱਤੀ ਜਾਂਦੀਆਂ ਕਰੀ ਜਾਂਦੀਆਂ ਆ, ਮੈਂ ਕੀ ਕਹਿ ਸਕਦੀ।
ਅੱਛਾ।
ਬਾਕੀ ਤੁਸੀਂ ਪਿੰਡ ਚੋਂ ਵੇਖ ਲਿਆ,
ਹੂੰ
ਹਰ ਕੋਈ ਸਾਡੀ ਸਹਿਮਤ ਆ, ਸਾਰੇ ਸਾਡੇ ਸਹਿਮਤ ਆ।
ਹੂੰ
ਇਹ ਮੈਂ ਤੁਹਾਨੂੰ ਦੱਸਾਂ, ਇਹ ਜਦੋਂ ਸਾਡੇ ਘਰ ਆਈ ਨਾ ਵਿਆਹੀ, ਤੇ ਥੋੜੇ ਚਿਰ ਬਾਅਦ ਉਹ ਕੁੜੀ ਨਿੱਕੀ ਜਿਹੀ, ਉਹਨੂੰ ਮੈਂ ਗੁਰਦੁਆਰੇ ਲੈ ਗਈ।
ਹੂੰ ਹੂੰ ਹੂੰ
ਇਹ ਗੁਰਦੁਆਰਿਓਂ ਆਈ ਤੇ ਕੁੜੀ ਨੂੰ ਫੜ ਕੇ ਕੁੱਟਣ ਲੱਗ ਪਈ।
ਹੂੰ
ਮੈਂ ਜਾ ਕੇ ਕੁੜੀ ਨੂੰ ਛਡਾਉਣ ਲੱਗੀ, ਮੈਨੂੰ ਸਿੱਧਾ ਧੱਕਾ ਮਾਰ ਦਿੱਤਾ। ਮੈਂ ਥੱਲੇ ਡਿੱਗ ਪਈ ਆ, ਮੈਨੂੰ ਇੱਥੋਂ ਫੜ ਫੜ ਕੇ ਫੜ ਫੜ ਕੇ ਚੁੱਕ ਕੇ ਮਾਰਦੀ ਰਹੀ ਆ।
ਹੂੰ।
ਜਦੋਂ ਇਹਦੇ ਪੈਰੀ ਬੂਟ, ਇਹਨੇ ਕੀਤਾ ਵੀ ਇੱਧਰੋਂ ਮੈਨੂੰ ਠੁੱਡ ਮਾਰਿਆ, ਫਿਰ ਇੱਧਰੋਂ ਮਾਰਿਆ, ਫਿਰ ਉਹਨੇ ਮੇਰੇ ਨਾਲਾਂ ਤੇ ਠੁੱਡ ਮਾਰਿਆ।
ਅੱਛਾ।
ਉਦੋਂ ਮੇਰੀ ਹੱਡੀ ਕਰੈਕ ਹੋ ਗਈ।
ਅੱਛਾ।
ਮੈਂ ਫਿਰ ਥੋੜਾ ਚਿਰ ਵਾਕਰ ਨਾਲ ਤੁਰੀ ਫਿਰਦੀ ਰਹੀ ਹਾਂ। ਜਦੋਂ ਹੱਡੀ ਕਰੈਕ ਹੋ ਗਈ, ਵਿਖਾਈ, ਉਹਨਾਂ ਆਖਿਆ ਲੱਖ ਦਾ ਚੂਲਾ ਪਊਗਾ।
ਹੂੰ।
ਮੇਰੇ ਕੋਲ ਲੱਖ ਰੁਪਈਆ ਨਹੀਂ। ਉਦੋਂ ਦੀ ਮੈਂ ਮੰਜੇ ਤੇ ਪੈ ਗਈ।
ਅੱਛਾ ਬੇਬੇ, ਅਹ, ਤੁਹਾਡੇ ਅਹ, ਇਲਜ਼ਾਮ ਆ ਵੀ ਤੁਹਾਡਾ ਮੁੰਡਾ ਦਾਰੂ ਬਹੁਤ ਪੀਂਦਾ ਆ, ਡਰੱਗ ਕਰਦਾ ਆ, ਤੁਸੀਂ ਦੱਸੋ ਜਰਾ।
ਮੇਰੇ ਮੁੰਡੇ ਨੇ ਜੰਮਦੇ ਨੇ ਨਾ ਮੂੰਹ 'ਚ ਮੀਟ ਪਾਇਆ ਨਾ ਅੰਡਾ ਪਾਇਆ, ਕੁਛ ਨਹੀਂ ਖਾਧਾ।
ਅੱਛਾ। ਸ਼ਰਾਬ?
ਮੈਂ ਨੀ ਉੱਕ ਹੱਥ ਨਹੀਂ ਲਾਇਆ, ਸ਼ਰਾਬ ਵਾਲੇ ਬੰਦੇ ਦੇ ਕੋਲ ਨਹੀਂ ਖਲੋਂਦਾ।
ਹੂੰ। ਅੱਛਾ, ਤੇ ਕਹਿੰਦੇ ਜ਼ਮੀਨ ਵੇਚ ਵੀ ਜ਼ਮੀਨ ਵੇਚ ਵਗੈਰਾ ਵੀ ਵੇਚ ਦਿੱਤੀ ਆ, ਘਰ ਵੀ ਵੇਚ ਦਿੱਤਾ ਆ।
ਨਹੀਂ ਨਹੀਂ, ਨਾ ਹੀ ਜ਼ਮੀਨ ਵੇਚੀ ਆ, ਘਰ ਅਸੀਂ ਵੇਚਿਆ ਇੰਨਾ ਅੱਧਾ ਅੱਧਾ ਵੇਚ ਕੇ ਤੇ ਅਸੀਂ ਆਪਣੀ ਜ਼ਮੀਨ ਹੀ ਸਾਡੀ ਗਹਿਣੇ।
ਹੂੰ। ਅੱਛਾ। ਹੂੰ
ਤੇ ਸਾਨੂੰ ਕਿਸੇ ਵੀਰ ਨੇ ਆਖਿਆ ਵੀ ਜੇ ਤੁਸੀਂ ਅੱਧਾ ਘਰ ਵੇਚ ਦਿਓ ਤੇ ਤੁਸੀਂ ਇੰਨਾ ਘਰ ਆਪਣਾ ਸਾਂਭੀ ਜਾਓ, ਤੇ ਜੇ ਤੁਹਾਨੂੰ ਠੇਕਾ ਆਇਆ ਕਰੂ।
ਹੂੰ ਹੂੰ
ਅਸੀਂ ਉਹਦੀ ਗੱਲ ਮੰਨ ਲਈ, ਅਸੀਂ ਤਿੰਨ ਲੱਖ ਦਾ ਥਾਂ ਵੇਚ ਕੇ ਤੇ ਪੈਲੀ ਛਡਾ ਲਈ, ਸੱਤਰ ਹਜ਼ਾਰ ਸਾਨੂੰ ਠੇਕਾ ਆ ਗਿਆ ਉਹਦਾ।
ਹੂੰ। ਅੱਛਾ, ਚਲੋ ਫਿਰ ਵੀ ਠੀਕ ਆ, ਕਿਤੇ ਕੰਮ ਆਇਆ ਪੈਸਾ।
ਹਾਂ ਹਾਂ, ਤੇ ਇਹਨੇ ਮੁੜ ਕੇ ਨਾ ਆਪਣੇ ਭੈਣ ਭਰਾ ਸਾਰੇ ਇਕੱਠੇ ਕੀਤੇ ਸੀ।
ਅੱਛਾ।
ਇਹਨੇ ਮੇਰੀ ਨੂੰਹ ਨੇ ਆਖਿਆ ਵੀ ਮੈਨੂੰ ਮਾਰ ਦੇਣ ਲੱਗੇ ਆ।
ਹੂੰ।
ਇਹਦਾ ਪਿਓ ਤੇਰਾਂ ਬੰਦੇ ਲੈ ਕੇ ਆਇਆ ਮੇਰੇ ਘਰ, ਤੇਰਾਂ ਬੰਦੇ।
ਅੱਛਾ।
ਜਦੋਂ ਬੈਠੇ ਤੇ ਮੈਨੂੰ ਆਂਦੇ ਆ ਵੀ ਕੀ ਗੱਲ ਹੋਈ ਆ? ਮੈਂ ਕਿਹਾ ਵੀ ਤੁਸੀਂ ਪਹਿਲੋਂ ਦੱਸ ਦਿਓ, ਮੈਂ ਤੁਹਾਨੂੰ ਬਾਅਦ ਚ ਦੱਸੂ।
ਹੂੰ।
ਬਾਅਦ ਚ ਮੈਂ ਦੱਸਿਆ, ਮੈਂ ਵੀ ਇਹੋ ਜਿਹੀ ਸੱਸ ਲੱਭੂਗੀ, ਇਹ ਨ- ਇਹ ਮੇਰੀ ਨੂੰਹ ਜਿਹੜੀ ਆ ਇਹੋ ਜਿਹੀ ਸੱਸ ਵੇਖੂਗੀ।
ਕੋਲੋਂ ਮੈਂ ਫਰਿੱਜ ਲਿਆਂਦੀ, ਤਿੰਨ ਹਜ਼ਾਰ ਮੈਂ ਪਾਇਆ, ਤਿੰਨ ਇਹਦੀ ਭੈਣ ਨੇ ਪਾਇਆ, ਮੇਰੀ ਨੂੰਹ ਦੀ ਨੇ, ਤੇ ਦੋ ਹਜ਼ਾਰ ਇਹਦੇ ਮਾਂ ਪਿਓ ਨੇ ਪਾਇਆ ਤੇ ਅੱਠ ਹਜ਼ਾਰ ਦੀ ਫਰਿੱਜ ਲਿਆਂਦੀ।
ਹੂੰ
ਉਦੋਂ ਕੁੜੀ ਹੋਈ ਸੀ।
ਹੂੰ ਹੂੰ
ਲਿਆ ਕੇ ਰੱਖੀ ਤੇ ਮੈਂ ਆਖਿਆ ਵੀ ਕੜੇ ਮੈਂ ਕੋਲੋਂ ਲਿਆਂਦੇ, ਉਹ ਵੀ ਮੈਂ ਨਾ ਕੀਤਾ, ਮੇਰੇ ਕੁੜਮ ਲਿਆਏ ਆ। ਲੀੜਾ ਲੱਤਾ ਬਣਾ ਕੇ ਲਿਆਈ ਸੂਟ, ਮੈਂ ਕਿਹਾ ਮੇਰੇ ਕੁੜਮ ਲਿਆਏ ਆ।
ਬੇਬੇ, ਇਹ ਤਾਂ ਬਹੁਤ ਪੁਰਾਣੀਆਂ ਗੱਲਾਂ ਨੇ, ਆਪਾਂ ਨਵੀਂ ਗੱਲ ਦੇ ਉੱਤੇ ਆਉਂਦੇ ਆ।
ਤੇ ਮੈਂ ਮੈਂ ਹਾਂਜੀ,
ਮੈਨੂੰ ਮੈਨੂੰ ਇਹ ਗੱਲ ਦੱਸੋ ਤੁਸੀਂ ਵੀ ਅ, ਰੋਟੀ ਕੌਣ ਬਣਾ ਕੇ ਖਿਲਾਉਂਦਾ ਤੁਹਾਨੂੰ?
ਰੋਟੀ ਇਹ ਆਪਣਾ ਮੁੰਡਾ।
ਮੁੰਡਾ ਖਿਲਾਉਂਦਾ ਆ?
ਦੋ ਟਾਈਮ।
ਅੱਛਾ, ਕੋਈ ਹੋਰ ਘਰ 'ਚ ਕੋਈ ਕੰਮ ਕੁੰਮ ਵਾਲਾ? ਕਿਉਂਕਿ ਇਹ ਤਾਂ ਕਹਿੰਦੇ ਨਸ਼ੇ 'ਚ ਟੁੰਨ ਰਹਿੰਦਾ ਸਾਰੀ ਦਿਹਾੜੀ।
ਨਹੀਂ ਨਹੀਂ, ਇਹਨੇ ਨਸ਼ਾ ਮੂੰਹ ਤੇ ਲਾ ਕੇ ਨਹੀਂ, ਮੂੰਹ 'ਚ ਨਹੀਂ ਪਾ ਕੇ ਵੇਖਿਆ
ਕਹਿੰਦੇ ਅ, ਮਾਂ ਵਾਸਤੇ ਤਾਂ ਸਾਰੇ ਪੁੱਤ ਇੱਕੋ ਜਿਹੇ ਹੁੰਦੇ ਆ।
ਨਾ। ਇਹਨੇ ਨਹੀਂ ਨਸ਼ਾ ਕਰਦਾ, ਵੱਡੇ ਨੇ ਤਾਂ ਫਾ ਲਿਆ। ਇਹਨੇ ਆਖਿਆ ਵੀ ਮੈਂ ਦੋ ਲੱਖ ਰੁਪਈਆ ਲੈਣਾ, ਨਾ ਦਿਓਗੇ ਤੇ ਮੈਂ ਤੁਹਾਨੂੰ ਦੋਵਾਂ ਨੂੰ ਅੰਦਰ ਕਰਾ ਦੂੰ।
ਓਹੋ ਹੋ।
ਬਸ ਆਹ ਗੱਲ ਹੋਈ।
ਤੇ ਸੋ
ਤੇ ਜਦੋਂ ਇਹਦਾ ਪਿਓ ਆਇਆ ਤੇਰਾਂ ਬੰਦੇ ਲੈ ਕੇ, ਉਹਨੇ ਕਿਹਾ ਜੋਗਾ ਸਿਆ ਤੇਰੀ ਕੁੜੀ ਨਹੀਂ ਵਸਣਾ, ਆਹ ਜਿਹੜੀ ਬੀਬੀ ਹੈ ਰੱਬ ਰੂਪ ਬੈਠੀ ਹੂ, ਤੇਰੀ ਧੀ ਨੇ ਨਹੀਂ ਵਸਣਾ। ਤੇ ਫਿਰ ਉਹ ਮੁੜ ਕੇ ਫਿਰ ਨਿਆਣੇ ਸੁੱਟ ਗਈ ਆ। ਦੋ ਮਹੀਨੇ ਮੈਂ ਨਿਆਣਿਆਂ ਨੂੰ ਇਸ ਤਰ੍ਹਾਂ ਹੀ ਸਾਂਭਦੀ ਰਹੀ, ਨਿੱਕਿਆਂ ਨਿੱਕਿਆਂ ਨੂੰ, ਇਹ ਉਹ ਕੁੜੀ ਮੁੰਡਾ ਨਿੱਕਿਆਂ ਨਿੱਕਿਆਂ ਨੂੰ।
ਹੂੰ ਹੂੰ
ਪਰ ਮੈਂ ਨਹੀਂ ਕੋਈ, ਕਈ ਮੈਨੂੰ ਆਂਹਦੇ ਐ ਕਰ, ਮੈਂ ਕਿਹਾ ਨਾ, ਉਹ ਰੱਬ ਵੇਂਹਦਾ।
ਬਸ ਠੀਕ ਹੈ ਬੇਬੇ।
ਅਸੀਂ ਚੋਰੀ ਬੰਦੇ ਤੋਂ ਚੋਰੀ ਕਰ ਲਾਂਗੇ।
ਤੇ ਹਾਂਜੀ, ਤੁਸੀਂ ਹੁਣ ਦੇਖ ਸਕਦੇ ਹੋ, ਹੁਣ ਅਸੀਂ ਤੁਹਾਨੂੰ ਘਰ ਦੇ ਵੀ ਹਾਲਾਤ ਦਿਖਾਤੇ ਨੇ, ਅਸੀਂ ਤੁਹਾਨੂੰ ਕੋਮਲਪ੍ਰੀਤ ਦੇ ਡੈਡੀ ਦੀ ਵੀ ਗੱਲ ਕਰਾਤੀ ਆ, ਦਾਦੀ ਨੂੰ ਵੀ ਮਿਲਾਤਾ ਆ, ਪਿੰਡ ਦੇ ਪਤਵੰਤੇ ਸੱਜਣਾ ਨੂੰ ਵੀ ਮਿਲਾਤਾ, ਜਿਨ੍ਹਾਂ ਨੇ ਗਵਾਹੀ ਭਰੀ ਆ ਵੀ ਇਹ ਬੰਦੇ ਨੇ ਨਸ਼ਾ ਨਹੀਂ ਕੀਤਾ, ਨਸ਼ਾ ਨਹੀਂ ਕਰਦਾ, ਕੋਈ ਪ੍ਰਾਪਰਟੀ ਨਹੀਂ ਵੇਚੀ, ਜੇ ਵੇਚੀ ਆ ਤਾਂ ਜ਼ਮੀਨ ਛਡਵਾ ਕੇ ਆਪਣਾ ਅ, ਜ਼ਮੀਨ ਜਿਹੜੀ ਗਹਿਣੇ ਪਈ ਸੀ ਉਹ ਛਡਵਾਈ ਆ, ਕੰਮ ਕਰ ਰਿਹਾ ਬੰਦਾ ਆਪਣਾ। ਫਿਰ ਵੀ ਕਿਤੇ ਨਾ ਕਿਤੇ ਜੇ ਮੀਡੀਆ ਇਸ ਚੀਜ਼ ਨੂੰ ਗਲਤ ਤਰੀਕੇ ਨਾਲ ਯੂਜ਼ ਕਰ ਰਿਹਾ, ਮੈਨੂੰ ਲੱਗਦਾ ਉਹਨੂੰ ਗਲਤ ਆ। ਹਰੇਕ ਮੀਡੀਆ ਵਾਲਿਆਂ ਨੂੰ ਇਹ ਸੋਚਣਾ ਚਾਹੀਦਾ ਵੀ ਜੇ ਵੀਡੀਓ ਪਾਉਣੀ ਆ, ਉਹਦੇ ਪਰਿਵਾਰ ਨੂੰ ਟਾਰਗੇਟ ਕਰਕੇ ਨਾ ਪਾਓ। ਅੱਜ ਤੁਸੀਂ ਦੇਖ ਸਕਦੇ ਹੋ ਇਹ ਬਜ਼ੁਰਗ ਆ, ਚਾਹੇ ਬਜ਼ੁਰਗ ਕਿੱਥੇ, ਅ, ਪੂਰਾ ਪਿੰਡ ਹਾਮੀ ਭਰ ਰਿਹਾ ਵੀ ਨਸ਼ਾ ਨਹੀਂ ਕਰ ਰਿਹਾ। ਤੇ ਹੁਣ ਮੈਨੂੰ ਉਸ ਸਮੇਂ ਅ, ਪੱਤਰਕਾਰਾਂ ਨੂੰ ਸਵਾਲ ਕਰਨਾ ਚਾਹੁੰਦਾ ਜਿਹੜੇ ਉੱਥੇ ਆ ਕੇ ਸਿਰਫ ਆਪਣੇ ਵਿਊਆਂ ਦੀ ਚਾਲ ਖੇਡ ਰਹੇ ਸੀਗੇ। ਹੁਣ ਦੱਸੋ ਭਾਈ ਹਕੀਕਤ ਕੀ ਆ? ਤੇ ਸੋ ਵੀਡੀਓ ਭਾਈ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਦਾਂ ਦੇ ਹਾਲ ਜਿਹੜੇ ਹੋਏ ਆ, ਧੀ ਵੱਲੋਂ ਇੱਕ ਮ- ਅ, ਪਿਓ ਨੂੰ ਕਹਿਣੇ ਜਾਂ ਇੱਕ ਘਰ ਵਾਲੀ ਵੱਲੋਂ ਆਪਣੇ ਘਰ ਵਾਲੇ ਦੇ ਉੱਤੇ ਇਲਜ਼ਾਮ ਲਾਉਣੇ ਕਿੰਨੇ ਕੁ ਸਹੀ ਨੇ। Thank you so much.